ਆ ਦੇਖ ਲੈ, ਡਾਕਟਰ ਕਹਿੰਦਾ ਨਾ ਜੇ ਤੁਸੀਂ ਨਾ ਲੈ ਕੇ ਕੁੜੀ ਨੂੰ ਆਉਂਦੇ ਤਾਂ ਕੰਮ ਵੱਧ ਜਾਂਦਾ। ਤੂੰ ਜਾਂਦੀ ਨਹੀਂ ਸੀਗੀ ਤੇ ਕਿਵੇਂ ਕਰਦੀ ਸੀ? ਐਂ ਕਰੀ ਜਾਂਦਾ, ਤੂੰ ਰੋਣ ਲੱਗ ਗਈ, ਲੈ ਦੱਸ।
ਨਾ ਮੰਮੀ।
ਹਾਂ।
ਮੈਂ ਤਾਂ ਹੀ ਤਾਂ ਤੇਰੇ ਕੋਲ ਆਉਂਦੀ ਨਹੀਂ ਸੀਗੀ ਡਾਕਟਰ ਨਾਲ ਜਾਣ ਵਾਸਤੇ।
ਕਿਉਂ?
ਮੈਨੂੰ ਪਤਾ ਸੀਗਾ ਡਾਕਟਰ ਜ਼ਰੂਰ ਮੇਰੇ ਇੰਜੈਕਸ਼ਨ ਲਾਊਗਾ। ਉਹੀ ਗੱਲ ਹੋਈ, ਉਹਨੇ ਉਹੀ ਕੀਤਾ।
ਪੁੱਤ, ਫੇਰ ਹੀ ਆਰਾਮ ਆਊਗਾ। ਐ ਨਹੀਂ ਕਰਦਾ ਤੈਨੂੰ, ਐਂ ਤਾਂ ਤੈਨੂੰ ਮੈਂ ਚੱਲ ਗੋਲ ਗੱਪੇ ਵੀ ਖਵਾ ਕੇ ਲਿਆਉਂਗੀ। ਹੈਂ? ਹਾਂ।
ਪੱਕਾ?
ਹਾਂ, ਪੱਕਾ, ਤੈਨੂੰ ਪੱਕਾ।
ਤੇ ਮੇਰੀ ਗੱਲ ਸੁਣ।
ਹਾਂ।
ਮੈਂ ਜਿਹੜੀ ਦਵਾਈ ਹੈ ਉਹੀ ਖਾਊਂਗੀ, ਹੋਰ ਨਹੀਂ, ਮੈਂ ਹੁਣ ਨਹੀਂ ਜਾਂਦੀ ਡਾਕਟਰ ਦੇ। ਫਿਰ ਨਾ ਮੈਨੂੰ ਕਹਿ ਦੀਂ ਵੀ ਆ ਜਾ।
ਇੱਕ ਵਾਰ ਤਾਂ ਜਾਣਾ ਪਊਗਾ।
ਮੈਂ ਨਹੀਂ।
ਨਹੀਂ।
ਮਨਿੰਦਰ?
ਨਹੀਂ, ਕਿਉਂ?
ਮੇਰੀ ਗੱਲ ਸੁਣ, ਡਾਕਟਰ ਨੇ ਕਿਹਾ ਵੀ ਇੱਕ ਵਾਰ ਤਾਂ ਦਵਾਈ ਆਪਾਂ ਨੂੰ ਲੈ ਕੇ ਆਉਣੀ ਪਊਗੀ ਆਪਾਂ ਨੂੰ।
ਮਨਿੰਦਰ?
ਚੱਲ ਮੰਮੀ, ਮੇਰੀ ਗੱਲ ਸੁਣ, ਆਹ ਦਵਾਈ ਲੈ ਲੂੰਗੀ, ਜੇ ਆਰਾਮ ਆ ਗਿਆ ਤਾਂ ਠੀਕ ਹੈ, ਨਹੀਂ ਦਵਾਈ ਦੀ ਤਾਂ ਲੋੜ ਹੀ ਨਹੀਂ।
ਮਨਿੰਦਰ?
ਚੰਗਾ ਠੀਕ, ਕੋਈ ਨਾ। ਕਿਸੇ ਨੇ ਆਵਾਜ਼ ਮਾਰੀ ਪੁੱਤ ਆਪਾਂ ਨੂੰ?
ਹਾਂ, ਮੈਨੂੰ ਲੱਗਿਆ।
ਮਨਿੰਦਰ।
ਮੰਮੀ, ਉਹ ਅੰਕਲ ਬੁਲਾਈ ਜਾਂਦਾ ਤੁਹਾਨੂੰ, ਗੱਲ ਸੁਣ ਲਓ।
ਆ ਜਾ, ਚੱਲੀਏ, ਆ ਜਾ।
ਮੰਮੀ, ਗੱਲ ਤਾਂ ਸੁਣ ਲੈ।
ਨਹੀਂ, ਬਸ ਤੂੰ ਆ ਜਾ, ਆ ਜਾ।
ਮਨਿੰਦਰ।
ਮੰਮੀ, ਗੱਲ ਸੁਣ ਕੇ ਆ ਅੰਕਲ।
ਨਹੀਂ ਨਹੀਂ, ਕੋਈ ਆਪਾਂ ਨੂੰ ਨਹੀਂ ਜਾਣਦਾ ਕੋਈ ਵੀ।
ਮਨਿੰਦਰ, ਗੱਲ ਸੁਣੀਂ ਇੱਕ ਮਿੰਟ।
ਉਰੇ ਮੇਰੀ ਗੱਲ ਸੁਣ, ਪਤਾ ਨਹੀਂ ਕੌਣ ਆ ਹਨਾ, ਤੇ ਮੈਂ ਗੱਲ ਕਰਕੇ ਆਉਣੀ ਆ। ਤੂੰ ਨਾ ਇੱਥੇ ਖੜ ਜਾ, ਚੰਗਾ? ਉਧਰ ਨਾ ਆਈਂ, ਚੰਗਾ?
ਚੰਗਾ।
ਹਾਂ, ਇੱਥੇ ਖੜ ਜਾ ਤੇ ਮੈਂ ਗੱਲ ਕਰਕੇ ਆਉਣੀ ਆ।
ਕੀ ਹੋਇਆ ਜੇ ਵੱਖ ਵੱਖ ਸਾਡੇ ਰਾਹ ਹੋ ਗਏ, ਬੱਚਿਆਂ ਜਿਹੇ ਪਾਲੇ ਸੁਪਨੇ ਸਭ ਤਬਾਹ ਹੋ ਗਏ।
ਕਿਵੇਂ ਆ ਤੂੰ?
ਠੀਕ ਹੈ।
ਹੋਰ ਕਿੱਥੇ ਚੱਲੀ ਸੀ?
ਕਿਉਂ, ਕਿਵੇਂ ਸੀਗਾ? ਕਿੱਥੇ ਮਰਜ਼ੀ ਜਾਵਾਂ, ਮੇਰੀ ਜ਼ਿੰਦਗੀ। ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਕਿੱਥੇ ਜਾ ਰਹੇ ਹੋ?
ਨਹੀਂ ਨਹੀਂ, ਤੂੰ ਇੱਧਰੋਂ ਆਈ ਆ, ਤੇਰਾ ਘਰ ਇੱਧਰ ਆ, ਇੱਧਰ ਰਹਿਣ ਲੱਗ ਗਈ ਤੂੰ?
ਤੂੰ ਮੇਰੇ ਘਰ ਤੋਂ ਲੈਣਾ ਦੇਣਾ ਕੀ ਆ? ਤੇ ਨਾਲ ਤੁਹਾਨੂੰ ਬੁਲਾਇਆ ਕਿਉਂ? ਮੈਂ ਤਾਂ ਸਾਰਾ ਕੁਝ ਭੁੱਲੀ ਬੈਠੀ ਆ, ਮੈਨੂੰ ਤਾਂ ਕੁਝ ਨਹੀਂ ਯਾਦ।
ਅੱਛਾ, ਭੁੱਲ ਗਈ ਹੁਣ ਤੂੰ ਮੈਨੂੰ? ਮੇਰੇ ਪਿਆਰ ਨੂੰ ਐਡੀ ਛੇਤੀ ਭੁੱਲ ਗਈ?
ਇਹ ਗੱਲ ਤੁਸੀਂ ਕਹਿ ਰਹੇ ਹੋ ਵੀ ਮੈਂ ਪਿਆਰ ਨੂੰ ਭੁੱਲ ਗਈ? ਤੁਹਾਨੂੰ ਪਤਾ ਨਾ ਵੀ ਤੁਸੀਂ ਮੇਰੇ ਨਾਲ ਕੀ ਕਰਕੇ ਗਏ ਸੀ?
ਮੈਂ ਕੀਤਾ ਸੀ? ਚੱਲ, ਮੇਰੀ ਤਾਂ ਮਜਬੂਰੀ ਸੀ, ਤੈਨੂੰ ਸਾਰਾ ਕੁਝ ਪਤਾ ਸੀ।
ਅੱਛਾ, ਮੈਂ ਤੁਹਾਡੀਆਂ ਮਜਬੂਰੀਆਂ।
ਤੇ ਮਜਬੂਰੀਆਂ ਪਹਿਲਾਂ ਕਿਉਂ ਨਹੀਂ ਯਾਦ ਆਈਆਂ?
ਤੈਨੂੰ ਸਾਰਾ ਕੁਝ ਪਤਾ ਸੀਗਾ ਨਾ ਕਿ ਸਾਡੇ ਘਰ ਦੇ ਕਿੰਨੇ ਅਮੀਰ ਨੇ ਤੇ ਤੁਸੀਂ ਕਿੱਥੇ ਸੀਗੇ। ਮੈਂ ਤੈਨੂੰ ਮਿਹਣਾ ਨਹੀਂ ਮਾਰ ਰਿਹਾ, ਬਸ ਇੱਕ ਗੱਲ ਦੱਸ ਰਿਹਾ ਕਿ ਮੇਰੇ ਮਾਪਿਓ ਨਹੀਂ ਮੰਨੇ। ਤੈਨੂੰ ਤਾਂ ਇਹ ਤਾਂ ਪਹਿਲਾਂ ਹੀ ਪਤਾ ਸੀ ਕਿ ਨਹੀਂ ਪਤਾ ਸੀ?
ਫਿਰ ਹੁਣ ਕੀ ਬੁਲਾਉਣ ਦੀ ਲੋੜ ਸੀ? ਤੂੰ ਆਪਦੀ ਜ਼ਿੰਦਗੀ 'ਚ ਖੁਸ਼ ਆ, ਮੈਂ ਆਪਦੀ ਜ਼ਿੰਦਗੀ 'ਚ ਖੁਸ਼ ਆ, ਫਿਰ ਤੂੰ ਕਾਹਤੋਂ ਬੁਲਾਇਆ?
ਉਹ ਮੈਂ ਤਾਂ ਸਿਰਫ ਤੈਨੂੰ ਐਂ ਬੁਲਾਇਆ ਵੀ ਤੂੰ ਤਾਂ ਮੈਨੂੰ ਇੰਨਾ ਪਿਆਰ ਕਰਦੀ ਸੀ, ਕਹਿੰਦੀ ਸੀ ਤੇਰੇ ਬਿਨਾਂ ਮੈਂ ਮਰ ਜੂੰਗੀ, ਤੇ ਤੂੰ, ਮੈਂ ਸੁਣਿਆ ਤੂੰ ਭੱਜ ਕੇ ਵਿਆਹ ਕਰਾ ਲਿਆ ਸੀ ਕਿਸੇ ਨਾਲ।
ਹਾਂ, ਮੈਂ ਵਿਆਹ ਕਰਵਾ ਲਿਆ, ਮੈਂ ਆਪਦੀ ਜ਼ਿੰਦਗੀ 'ਚ ਖੁਸ਼ ਹਾਂ।
ਖੁਸ਼ ਹੈ?
ਹਾਂ, ਤੂੰ ਵੀ ਤਾਂ ਵਿਆਹ ਕਰਵਾਇਆ ਨਾ, ਤੂੰ ਮੈਨੂੰ ਦੱਸਿਆ ਵੀ ਮੈਂ ਵਿਆਹ ਕਰਵਾ ਲਿਆ। ਜੇ ਤੂੰ ਵਿਆਹ ਕਰਵਾ ਸਕਦਾ ਤਾਂ ਮੈਂ ਵਿਆਹ ਨਹੀਂ ਕਰਵਾ ਸਕਦੀ?
ਮੈਂ ਤੈਨੂੰ ਕੁਛ ਕਿਹਾ? ਮੈਂ ਤਾਂ ਸਿਰਫ ਬਸ ਤੈਨੂੰ ਲੰਘਦੀ ਦੇਖ ਕੇ ਬੁਲਾ ਲਿਆ, ਸੋਚਿਆ ਦੋ ਗੱਲਾਂ ਕਰ ਲਾਂ।
ਆ ਬੰਨੇ ਹੱਥ, ਮੈਂ ਆਪਦੀ ਜ਼ਿੰਦਗੀ 'ਚ ਪਹਿਲਾਂ ਹੀ ਬਹੁਤ ਦੁਖੀ ਆ ਤੇ ਮੈਨੂੰ ਹੋਰ ਦੁੱਖ ਨਾ ਦੇ। ਬਸ ਇੱਦੂੰ ਮੁੜ ਕੇ ਮੈਂ ਰਾਹ 'ਚ ਜਾਈ ਜਾਂਦੀ ਹੋਵਾਂ, ਦਿਸ ਜਾਂ, ਮੈਨੂੰ ਨਾ ਬੁਲਾਈਂ। ਜਦੋਂ ਇੰਨੇ ਸਾਲਾਂ ਦਾ ਨਹੀਂ ਬੁਲਾਇਆ, ਇੰਨੇ ਸਾਲਾਂ ਦਾ ਮੇਰਾ ਪਤਾ ਨਹੀਂ ਲਿਆ ਨਾ, ਤਾਂ ਹੁਣ ਵੀ ਬੁਲਾਉਣ ਦੀ ਕੋਈ ਲੋੜ ਨਹੀਂ।
ਮਨਿੰਦਰ, ਮੇਰੀ ਗੱਲ ਤਾਂ ਸੁਣ, ਤੈਨੂੰ ਮੈਂ ਕਿਵੇਂ ਦੱਸਾਂ ਕਿ ਮੈਂ ਆਪਦੀ ਜ਼ਿੰਦਗੀ ਕਿਵੇਂ ਕੱਢ ਰਿਹਾ।
ਜੇ ਕਿਸੇ ਨਾਲ ਮਾੜਾ ਕਰਦੇ ਨਾ ਤਾਂ ਰੱਬ ਦੇਖਦਾ ਹੈ, ਉਹਦੇ ਨਾਲ ਮਾੜਾ ਹੋ ਹੀ ਜਾਂਦਾ ਹੈ।
ਉਹ ਮੇਰੇ ਨਾਲ ਤਾਂ ਮਾੜਾ ਹੋ ਹੀ ਜਾਂਦਾ, ਪਰ ਮੈਂ ਤਾਂ ਤੈਨੂੰ ਐਂ ਪੁੱਛਦਾ, ਤੇਰੀ ਜ਼ਿੰਦਗੀ ਸੌਖੀ ਲੰਘਦੀ ਹੈ? ਤੇ ਆਹ ਕੁੜੀ ਕੌਣ ਆ?
ਮੇਰੀ ਧੀ ਹੈ।
ਅੱਛਾ, ਠੀਕ ਹੈ, ਚੱਲ ਵਧੀਆ।
ਠੀਕ ਹੈ ਜੀ।
ਮੇਰੀ ਗੱਲ ਤਾਂ ਸੁਣ, ਮੈਨੂੰ ਘਰ ਦਾ ਪਤਾ ਤਾਂ ਦੱਸ ਦੇ, ਜੇ ਕਿਤੇ ਮੇਰਾ ਦਿਲ ਕੀਤਾ ਤੇਰੇ ਨਾਲ ਬੈਠ ਕੇ ਗੱਲਾਂ ਕਰਨ ਨੂੰ, ਘਰੇ ਜਾ ਕੇ ਗੱਲਾਂ ਕਰ ਲੂੰਗਾ।
ਸ਼ਰਮ ਹੈਗੀ ਹੈ ਤੈਨੂੰ? ਇੰਨੇ ਸਾਲਾਂ ਬਾਅਦ ਜੇ ਤੇਰਾ ਦਿਲ ਕੀਤਾ ਮੇਰੇ ਨਾਲ ਗੱਲਾਂ ਕਰਨ ਨੂੰ, ਕਿਉਂ? ਤੇਰੀ ਘਰ ਵਾਲੀ ਹੈਗੀ ਆ, ਉਹਨਾਂ ਨਾਲ ਜਾ ਕੇ ਬੈਠ ਕੇ ਗੱਲਾਂ ਕਰ।
ਮਨਿੰਦਰ।
ਸਾਰਾ ਸਾਰਾ ਟੱਬਰ ਆ, ਅਮੀਰ ਲੋਕ ਹੋ ਤੁਸੀਂ, ਪੈਸਿਆਂ ਤੇ ਤੁਹਾਡੇ ਕੋਲ ਕੁੜੀਆਂ ਆ ਜਾਂਦੀਆਂ ਨੇ, ਫਿਰ ਤੁਹਾਨੂੰ ਕੀ ਲੋੜ ਹੈ ਕਿਸੇ ਦੀ?
ਮੇਰੀ ਗੱਲ ਤਾਂ ਸੁਣ। ਚੱਲ ਠੀਕ ਹੈ, ਸਾਰਾ ਕੁਝ ਪੈਸੇ ਨਾਲ ਮੈਂ ਕਹਿੰਦਾ ਆ ਜਾਂਦਾ, ਪਰ ਖੁਸ਼ੀਆਂ, ਖੁਸ਼ੀਆਂ ਨਹੀਂ ਨਾ ਆਉਂਦੀਆਂ।
ਤੇ ਇਹ ਖੁਸ਼ੀਆਂ ਪਹਿਲਾਂ ਨਹੀਂ ਦਿਸੀਆਂ ਤੁਹਾਨੂੰ?
ਫਿਰ ਮੇਰੀ ਕੀ ਗਲਤੀ ਹੈ ਹੁਣ ਇਹਦੇ ਵਿੱਚ? ਮੈਂ ਤਾਂ ਆਪਦੇ ਘਰਦਿਆਂ ਦੀ ਗੱਲ ਮੰਨੀ ਸੀ।
ਬਸ ਠੀਕ ਹੈ, ਫਿਰ ਹੁਣ ਵੀ ਉਹਦੇ ਘਰਦਿਆਂ ਦੀ ਗੱਲ ਮੰਨੋ ਤੇ ਮੇਰਾ ਖਹਿੜਾ ਛੱਡ ਦਿਓ। ਮੈਂ ਪਹਿਲਾਂ ਵੀ ਜ਼ਿੰਦਗੀ 'ਚ
ਮਨਿੰਦਰ, ਮੇਰੀ
ਮੈਨੂੰ ਹੱਥ ਨਾ ਲਾਓ।
ਇੱਕ ਮਿੰਟ, ਮੇਰੀ ਗੱਲ ਤਾਂ ਸੁਣ। ਯਾਦ ਕਰ ਉਹ ਦਿਨ ਜਦੋਂ ਆਪਾਂ ਇਕੱਠੇ ਕਿਤੇ ਬੈਠ ਕੇ ਕੁਝ ਖਾ ਰਹੇ ਸੀ, ਹੈਂ? ਜਦੋਂ ਆਪਾਂ ਘੁੰਮਣ ਜਾਂਦੇ ਸੀ, ਸਾਰੀਆਂ ਗੱਲਾਂ ਭੁੱਲ ਗਈ? ਹਾਂ, ਮੇਰੀ ਗੱਡੀ, ਇਹਦੇ ਵਿੱਚ ਤੂੰ ਬੈਠਦੀ ਹੁੰਦੀ ਸੀ, ਹੈਂ? ਯਾਦ ਕਰ ਮਨਿੰਦਰ।
ਮੈਨੂੰ ਕੁਝ ਨਹੀਂ ਯਾਦ, ਮੈਂ ਸਾਰਾ ਕੁਝ ਭੁੱਲ ਗਈ ਹਾਂ। ਨਾਲੇ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਖੁਸ਼ ਹਾਂ, ਮੈਂ ਹੁਣ ਪੁਰਾਣੀ ਜ਼ਿੰਦਗੀ ਯਾਦ ਨਹੀਂ ਕਰਨਾ ਚਾਹੁੰਦੀ। ਬਸ ਇੱਦੂੰ ਮੁੜ ਕੇ ਮੈਨੂੰ ਬੁਲਾਈਂ ਨਾ, ਮੈਂ ਤੈਨੂੰ ਦੱਸਤਾ।
ਇੰਨਾ ਗੁੱਸਾ ਮੇਰੇ ਨਾਲ, ਇੰਨਾ?
ਇੰਨਾ ਗੁੱਸਾ? ਇਹ ਬਹੁਤ ਥੋੜਾ ਗੁੱਸਾ ਹੈ। ਮੈਨੂੰ ਤਾਂ ਤੇਰੇ ਤੇ ਬਹੁਤ ਜ਼ਿਆਦਾ ਗੁੱਸਾ। ਤੂੰ ਮੇਰੀ ਜ਼ਿੰਦਗੀ ਨਰਕ ਬਣਾ ਕੇ ਰੱਖਤੀ ਸੀ। ਹੁਣ ਮੈਂ ਆਪਦੀ ਜ਼ਿੰਦਗੀ 'ਚ ਖੁਸ਼ ਹਾਂ ਤੇ ਸਾਨੂੰ ਬੁਲਾਉਣ ਦੀ ਲੋੜ ਨਹੀਂ।
ਇੱਕ ਮਿੰਟ, ਮੇਰੀ ਗੱਲ ਸੁਣ ਮਨਿੰਦਰ।
ਮੈਂ ਤਾਂ ਤੇਰੀ ਜ਼ਿੰਦਗੀ ਨਰਕ ਬਣਾਤੀ ਸੀ ਤੇ ਤੂੰ ਕੀ ਚੰਗਾ ਕੀਤਾ ਆਪਦੇ ਘਰਦਿਆਂ ਨਾਲ, ਹੈਂ? ਤੂੰ ਆਪਦੇ ਮਾਪਿਓ ਦੀ ਜ਼ਿੰਦਗੀ ਬਰਬਾਦ ਕਰਤੀ। ਤੈਨੂੰ ਕੀ ਲੋੜ ਸੀ?
ਤੇਰੇ ਪਿੱਛੇ ਬਰਬਾਦ ਕੀਤੀ ਆ ਉਹਦੇ ਮਾਂ ਪਿਓ ਦੀ ਜ਼ਿੰਦਗੀ ਵੀ ਮੈਂ।
ਤੈਨੂੰ ਕੀ ਲੋੜ ਸੀ ਭੱਜਣ ਦੀ, ਹੈਂ? ਘਰੋਂ ਭੱਜ ਕੇ ਆਪਦੇ ਮਾਪਿਓ ਦਾ ਨਾਮ ਬਦਨਾਮ ਕੀਤਾ। ਤੈਨੂੰ ਪਤਾ, ਤੈਨੂੰ ਲੱਭਦਾ ਲੱਭਦਾ ਮੈਂ ਤੇਰੇ ਘਰੇ ਗਿਆ ਸੀ, ਤੇਰੇ ਪਿਓ ਦੀ ਡੈਥ ਹੋ ਗਈ ਤੇ ਤੇਰੀ ਮਾਂ ਰੁਲਦੀ ਫਿਰਦੀ ਆ ਵਿਚਾਰੀ। ਤੂੰ ਕੀ ਸੋਚੇਂਗੀ ਜਦੋਂ ਤੂੰ ਮੇਰੇ ਬਾਰੇ ਨਹੀਂ ਸੋਚ ਸਕੀ, ਤੂੰ ਆਪਦੇ ਘਰਦਿਆਂ ਬਾਰੇ ਕੀ ਸੋਚੇਂਗੀ, ਹੈਂ? ਅਖੇ ਮੈਂ ਤੈਨੂੰ ਪਿਆਰ ਕਰਦੀ ਆ। ਜੇ ਤੂੰ ਮੈਨੂੰ ਪਿਆਰ ਕਰਦੀ ਨਾ, ਠੀਕ ਹੈ, ਤੂੰ ਕਿਸੇ ਨਾਲ ਭੱਜਦੀ ਨਹੀਂ ਸੀ। ਪਰ ਮੈਂ ਤਾਂ ਤੈਨੂੰ ਐਂ ਵੀ ਕਹਿਣਾ ਵੀ ਛੱਡ, ਤੇਥੋਂ ਵੀ ਗਲਤੀ ਹੋ ਗਈ, ਮੈਥੋਂ ਵੀ ਹੋ ਗਈ, ਭੁੱਲ ਜਾ ਸਾਰਾ ਕੁਝ।
ਚੱਲ ਪੁੱਤ, ਘਰੇ ਚੱਲੀਏ, ਚੱਲ।
ਮੰਮੀ, ਆ ਅੰਕਲ ਕੌਣ ਸੀ?
ਨਹੀਂ, ਕੋਈ ਨਹੀਂ ਸੀ, ਇਹ ਤਾਂ ਨਾ ਮੇਰੇ ਪਿੰਡੋਂ ਸੀ। ਵੈਸੇ ਹੀ ਆਪਾਂ ਨੂੰ ਵੇਖ ਕੇ ਪੁੱਛ ਲਿਆ ਵੀ ਕਿਵੇਂ ਹੋ, ਹੋਰ ਤਾਂ ਕੋਈ ਗੱਲ ਨਹੀਂ।
ਅੱਛਾ।
ਹਾਂ, ਆ ਜਾ, ਆਪਾਂ ਚੱਲੀਏ, ਆ ਜਾ।
ਆਏਂ ਜੀ ਕਾਹਤੋਂ ਗੱਲਾਂ ਹੀ ਕਰੀ ਜਾਂਦੇ ਸੀ, ਮੈਨੂੰ ਸੁਣਿਓ।
ਨਵੇਂ ਤੋਂ ਨਵਾਂ ਸਿਆਪਾ ਰੋਜ਼ ਹੀ ਰੋਜ਼ ਛਿੜਿਆ ਰਹਿੰਦਾ, ਰੋਜ਼ ਹੀ ਰੋਜ਼ ਛਿੜਿਆ ਰਹਿੰਦਾ। ਕਿਹੜਾ ਬੰਦਾ ਸੰਭਾਲੇ ਤੇ ਕਿਹੜਾ ਹੱਲ ਕਰੇ ਇਹਨਾਂ ਦਾ?
ਕੀ ਕਰਾਂ, ਮੇਰੇ ਤਾਂ ਆਪ ਦਿਮਾਗ ਤੇ ਲੋਡ ਪੈਣ ਵਾਲਾ ਹੋ ਰਿਹਾਗਾ।
ਤੇਰੇ ਦਿਮਾਗ ਤੇ ਤਾਂ ਲੋਡ ਪੈਣਾ ਹੀ ਹੈ, ਜਿਹੜਾ ਤੂੰ ਮੇਰੇ ਤੇ ਪਾ ਰੱਖਿਆ ਉਹ।
ਤੁਸੀਂ ਤਾਂ ਮੇਰੇ ਤੇ ਗੱਲ ਸਿੱਟ ਦਿਆ ਕਰੋ, ਮੈਂ ਕੀ ਲੋਡ ਪਾਇਆ?
ਤੇਰੇ ਤੇ ਗੱਲ, ਜਦੋਂ ਤੈਨੂੰ ਚੰਗੀ ਤਰ੍ਹਾਂ ਸਮਝਾਇਆ ਸੀ ਵੀ ਜੇ ਇਹੋ ਜਿਹਾ ਕੰਮ ਕਰਵਾਉਣ ਲੱਗੀ ਆ ਤਾਂ ਚੱਜ ਨਾਲ ਕਰੀਂ। ਮੁੰਡੇ ਨੂੰ ਤੂੰ ਸਮਝਾ ਤਾਂ ਦਿੰਦੀ ਵੀ ਆਹ ਕੰਮ ਐਂ ਕਰਨਾ ਸੀ, ਆਹ ਇਸ ਤਰੀਕੇ ਨਾਲ ਕਰਨਾ ਸੀ। ਉਹਨੂੰ ਪੁੜੀ ਫੜਾਤੀ, ਉਹਨੂੰ ਕੀ ਪਤਾ ਲੱਗਦਾ ਵੀ ਕਿਵੇਂ ਉਹ ਕਰਨਾ। ਉਹ ਤਾਂ ਜਵਾਕ ਦਾ ਤਾਂ ਦਿਮਾਗ ਟਿਕਾਣੇ ਨਹੀਂ ਹੈਗਾ, ਉਹਨੇ ਉੱਤੇ ਪਾ ਲਈ ਆਪਦੇ।
ਬਥੇਰਾ ਮੱਥਾ ਮਾਰਿਆ ਸੀ, ਬਥੇਰਾ ਮੱਥਾ ਮਾਰਿਆ ਸੀ ਵੀ ਭਾਈ ਜਦੋਂ ਘੂਕ ਸੁੱਤੀ ਪਈ ਹੋਈ ਉਦੋਂ ਪਾਈਂ। ਉਹ ਕਲੈਣੀ, ਉਹ ਕਲੈਣੀ ਕਿਹੜਾ ਚੱਜ ਦੀ ਆ, ਪਤਾ ਨਹੀਂ ਕਿਹੜੇ ਵੇਲੇ ਸੌਂਦੀ ਆ, ਇਹਦੀ ਅੱਖ ਹੀ ਨਹੀਂ ਲੱਗਦੀ ਹੈਗੀ। ਜਰਕ ਦੇ ਜਾਗਦੀ ਪਈ ਸੀਗੀ, ਉਹ ਮੇਰੇ ਪੁੱਤ ਦੇ ਮੂੰਹ ਤੇ ਹੀ ਪੈ ਗਿਆ।
ਪੈ ਗਿਆ ਪੁੱਤ ਦੇ ਮੂੰਹ ਤੇ। ਜੇ ਆਥਣੇ ਘਰੇ ਨਾ ਆਇਆ ਨਾ ਉਹ, ਫੇਰ ਦੇਖੀਂ ਤੇਰੇ ਨਾਲ ਬਣਦਾ ਕੀ ਹੈ।
ਲੈ ਤੁਸੀਂ ਤਾਂ ਐਂ ਕਰਨ ਲੱਗ ਜਾਂਦੇ ਹੋ, ਭਲਾ ਮੈਂ ਘਰੋਂ ਕੱਢਿਆਗਾ? ਮੈਨੂੰ ਤਾਂ ਆਪ ਐਂ ਚਿਤਵਣੀ ਲੱਗੀ ਪਈ ਹੈਗੀ ਵੀ ਪਤਾ ਨਹੀਂ ਜਵਾਕ ਨਾਲ ਕੀ ਬਣੂ ਕੀ ਨਾ, ਹੁਣ ਉਲਟੀ ਪੈ ਗਈ।
ਚੰਗਾ ਭਲਾ, ਚੰਗਾ ਭਲਾ ਘਰ ਦੇ ਵਿੱਚ ਇੰਨਾ ਵਧੀਆ ਜੀ ਲੱਗਦਾ ਸੀ, ਪਿੰਡੋਂ ਇੱਥੇ ਆ ਗਿਆ। ਉਹ ਕਹਿੰਦਾ, "ਡੈਡੀ, ਮੇਰਾ ਪਿੰਡ ਰਹਿਣ ਨੂੰ ਜੀ ਨਹੀਂ ਕਰਦਾ।" ਮੈਂ ਕਿਹਾ, "ਚੱਲ ਭਾਈ, ਤੇਰੇ ਜਿੱਥੇ ਤੇਰਾ ਜੀ ਕਰਦਾ।" ਹੁਣ ਇੱਕ ਜਵਾਕ ਹੈ, ਇੱਕ ਜਵਾਕ ਤੋਂ ਬਿਨਾਂ ਆਪਾਂ ਕੀ ਕਰਾਂਗੇ, ਹੈਂ?
ਮੈਨੂੰ ਤਾਂ ਆਪ
ਜੀ ਨਹੀਂ ਲੱਗਦਾ। ਹੁਣ ਜਿਹੜਾ ਇੱਥੇ ਬੈਠਾ ਕਹਿੰਦਾ, "ਡੈਡੀ, ਮੈਂ ਘੁੰਮਣ ਜਾਣਾ, ਮੈਂ ਜਾਣਾ, ਮੈਂ ਜਾਣਾ, ਜਾਣਾ," ਜਾਂ ਘਰੋਂ ਜਾਣ ਜਾਣ ਦੀ ਗੱਲ ਕਰਨ ਲੱਗ ਗਿਆ। ਆ ਸਿਰਫ ਤੇਰੇ ਕਰਕੇ, ਜਿਹੜਾ ਤੂੰ ਕੰਮ ਕਰਵਾਇਆ ਉਹਦੇ ਤੇ।
ਅਕੇ ਤੇਰੇ ਕਰਕੇ? ਭਲਾ ਮੈਂ ਬਿਨਾਂ ਪੁੱਛੇ ਦੱਸੇ ਗਈ ਸੀ? ਤੁਹਾਡੇ ਕਹਿਣ ਤੇ ਮੈਂ ਗੁਲਾਬ ਕੌਰ ਕੋਲੇ ਗਈ ਸੀ। ਗਈ ਤਾਂ ਭਲੇ ਨੂੰ ਸੀ ਆ, ਮੈਨੂੰ ਕੀ ਪਤਾ ਸੀ ਨਪੁੱਤੇ ਦੀ ਪੁੱਠੀ ਪੈ ਜੂਗੀ।
ਪੁੱਠੀ ਪੈ ਜੂਗੀ। ਹੁਣ ਗੁਲਾਬ ਕੌਰ ਨੂੰ ਦੁਬਾਰਾ ਕਹਿ ਦੇ ਕਿ ਜੇ ਕੋਈ ਕਰਨ ਨਾਲ ਚੱਜ ਦਾ ਕੰਮ ਕਰ ਸਕਦੀ ਆ ਤਾਂ ਦੱਸ, ਤੇ ਨਹੀਂ ਕਿ ਜੇ ਤੂੰ ਇਹੋ ਜਿਹੇ ਊਟ ਪਟਾਂਗ ਕੰਮ ਕਰਵਾਉਣੇ ਤਾਂ ਰਹਿਣ ਦੇ।
ਕੀ ਕਹਿ ਦਾਂ, ਹੁਣ ਜਦੋਂ ਉਹਨੇ ਤਾਂ ਅਗਲੀ ਨੇ ਸਾਰਾ ਕੁਝ ਸਹੀ ਕਰਾ ਕੇ ਦਿੱਤਾ ਸੀ, ਬਾਬੇ ਨੇ ਵੀ ਸਹੀ ਕੀਤਾ ਸੀ, ਇਹ ਤਾਂ ਹੁਣ ਇਹ ਬੈਤਲ ਤੀਵੀਂ ਉੱਠ ਖੜੀ, ਨਹੀਂ ਤਾਂ ਇਹਦੇ ਪੈਂਦੀ ਵਧੀਆ, ਜੇ ਇਹਦੇ ਮੂੰਹ ਤੇ ਪੈਂਦੀ ਤਾਂ ਸਾਰਾ ਕੁਝ ਹੀ ਹੱਲ ਹੋ ਜਾਂਦਾ।
ਅਸਲ 'ਚ ਗੱਲ ਪਤਾ ਕੀ ਹੈ? ਆ ਜਿਹੜੀਆਂ ਤੁਹਾਡੇ ਵਰਗੀਆਂ ਬੁੜੀਆਂ ਹੁੰਦੀਆਂ ਨਾ, ਇਹ ਸੂਈ ਨਾਲ ਘਰ ਪੱਟ ਦਿੰਦੀਆਂ ਨੇ, ਤੇ ਜਿਹੜਾ ਬੰਦਾ ਹੁੰਦਾ ਉਹ ਕਹੀ ਨਾਲ ਵੀ ਨਹੀਂ ਪੱਟ ਸਕਦਾ। ਆ ਤੁਹਾਡੇ ਨਾ ਸਿਆਣਿਆਂ ਤੋਂ, ਮੈਂ ਉਹਦੇ ਕੋਲੇ, ਮੈਂ ਬਾਬੇ ਕੋਲੇ, ਮੈਂ ਸਿਆਣੇ ਕੋਲੇ, ਮੈਂ ਉਹਦੇ ਕੋਲੇ, ਮੈਂ ਚੇਲੇ ਕੋਲੇ ਜਾਣਾ, ਇੰਨਾ ਪੈਸਾ ਖਰਚਦੀਆਂ ਨੇ, ਕੋਈ ਹੱਲ ਨਿਕਲਦਾ ਉਹਦੇ ਨਾਲ?
ਹੁਣ ਲੈ ਮੇਰੇ ਤੇ ਗੱਲ ਸਿੱਟਤੀ, ਤੁਸੀਂ ਮੈਨੂੰ ਆਪ ਆਖਿਆ ਸੀ, ਭਲਾ ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਦੱਸੇ ਗਈ ਆਂ ਕਿਤੇ?
ਉਹ ਮੈਂ ਤਾਂ ਫਿਰ ਜਦੋਂ ਮੈਨੂੰ ਤਾਂ ਹੁਣ ਆਏ ਸੀ ਵੀ ਖਬਰਾਂ ਕੋਈ ਗੱਲ ਬਣ ਜੇ, ਵੀ ਕੀ ਪਤਾ ਕਿਸ ਤਰੀਕੇ ਦੇ ਨਾਲ ਗੱਲ ਬਣ ਜੇ। ਮੈਂ ਤਾਂ ਲੋਕਾਂ ਦੇ ਸਾਹਮਣੇ ਆਪਦਾ ਉਹੀ ਗੱਲ, ਕੀ ਤੁਹਾਨੂੰ ਆਖਾਂ ਕੀ ਨਾ।
ਚੱਲ ਹੁਣ ਮੇਰੀ ਗੱਲ ਸੁਣੋ, ਆ ਕਚੀਰਾ ਕਰੇ ਤੋਂ ਤਾਂ ਕੁਛ ਨਹੀਂ ਬਣਦਾ, ਕਿਸੇ ਸਮੱਸਿਆ ਦਾ ਹੱਲ ਨਹੀਂ ਹੁੰਦਾ ਜੇ ਕੱਚ ਕੱਚ ਕਰੀ ਜਾਓਗੇ। ਹੁਣ ਮੈਨੂੰ ਇਹਦਾ ਹੱਲ ਦੱਸੋ ਵੀ ਹੁਣ ਕੀਤਾ ਕੀ ਜਾਵੇ।
ਹੱਲ ਕੀ ਦੱਸਾਂ, ਕੀ ਹੱਲ ਕਰ ਗਏ ਹੁਣ ਇਹ ਦੱਸ। ਹੈ ਇੱਕ ਮਿੰਟ, ਹੁਣ ਕਿਹਦਾ ਆ ਗਿਆ? ਹੈਲੋ, ਹਾਂ, ਆਹੋ, ਹਾਂ ਹਾਂ ਹਾਂ, ਹੈਂ ਕਿਉਂ? ਤੇ ਤੂੰ ਮੇਰੀ ਗੱਲ ਕਰਵਾ ਦਿੰਦਾ ਉਹਨਾਂ ਨਾਲ। ਅੱਛਾ ਚੱਲ ਮੈਂ ਆਉਣਾ ਗਾ, ਕਰਦਾ ਆ ਕੀ ਗੱਲ।
ਕੌਣ ਸੀ?
ਬਸ ਬਸ ਪਾ ਦੇ ਪੁੱਠਾ ਸਾਰਾ ਕੁਝ ਮੇਰੇ ਤੇ। ਹੈ
ਹੁਣ ਹੋ ਕੀ ਗਿਆ, ਦੱਸ ਤਾਂ ਦਿਓ।
ਹੋ ਕੀ ਗਿਆ ਕਿ ਮਾਲ ਭੇਜਿਆ ਸੀਗਾ, ਅਗਲੇ ਨੇ ਲੈਣ ਤੋਂ ਇਨਕਾਰ ਕਰਤਾ, ਵਾਪਸ ਆ ਗਿਆ ਹੁਣ ਮਾਲ ਸਾਰਾ।
ਉਹ ਮੈਂ ਮਰ ਜਾ, ਮੈਨੂੰ ਤਾਂ ਲੱਗਦਾ ਸਾਰੇ ਘਰ ਤੇ ਪੁੱਠੀ ਪੈ ਗਈ ਇਹ ਤਾਂ ਆਪਣੇ।
ਪੁੱਠੀ ਪਾਤੀ ਤੂੰ। ਮੈਨੂੰ ਤਾਂ ਸਮਝ
ਮੈਂ ਕਾਹਨੂੰ ਪਾਤੀ ਪੁੱਠੀ? ਮੈਂ ਤਾਂ ਬਥੇਰਾ ਮਗਜ ਮਾਰ ਕੇ ਆਈ ਸੀ ਲਾਡੀ ਨਾਲ, ਵੇ ਐਂ ਕਰੀ ਲਾਡੀ, ਵੇ ਐਂ ਕਰੀ, ਹੁਣ ਕੀ ਪਤਾ ਸੀਗਾ।
ਹੁਣ ਮੈਨੂੰ ਐ ਨਹੀਂ ਸਮਝ ਲੱਗਦਾ ਵੀ ਗੱਲ ਕੀ ਹੋਈ ਆ। 4 ਲੱਖ ਦਾ ਮਾਲ ਵਾਪਸ ਮੁੜਿਆ ਆ। 4 ਲੱਖ ਤਾਂ ਅੱਜ ਸਾਰੇ ਦਿਨ ਚ ਕਮਾਇਆ ਨਹੀਂ ਜਾਣਾ, ਜਿਵੇਂ ਉਹ ਮਾਲ ਵਾਪਸ ਆਇਆ, ਐਡਾ ਵੱਡਾ ਆਰਡਰ ਸੀ ਉਹਨਾਂ ਦਾ। ਕੀ ਚੱਕਰ ਪੈ ਗਿਆ ਹੁਣ? ਚੱਕਰ ਵੀ ਨਹੀਂ ਮੈਨੂੰ ਪਤਾ, ਹੁਣ ਜਾ ਕੇ ਪਤਾ ਕਰੂੰਗਾ।
ਆਪਾਂ ਤਾਂ ਚਾਰ ਚੁਫੇਰੋਂ ਹੀ ਮਾਰੇ ਗਏ ਫਿਰ ਇਸ ਹਿਸਾਬ ਨਾਲ ਤਾਂ।
ਜੇ ਮਾਲ ਵਾਪਸ ਆ ਗਿਆ ਨਾ ਤਾਂ ਸਾਰੀ ਮੰਡੀ ਦੇ ਵਿੱਚ ਇਹ ਗੱਲ ਉੱਡ ਜੂ ਵੀ ਕਿੱਕਰ ਸਿੰਘ ਮਾਲ ਚੰਗਾ ਨਹੀਂ ਦਿੰਦਾ, ਉਹਦਾ ਮਾਲ ਵਾਪਸ ਆ ਜਾਂਦਾ। ਤੇ ਜੇ ਕੋਈ ਗੱਲਬਾਤ ਐ ਹੋ ਗਈ ਤਾਂ ਮੇਰੀ ਫੈਕਟਰੀ ਦੇ ਉੱਤੇ ਤੇ ਮੇਰੇ ਉੱਤੇ ਤਾਂ ਬਹੁਤ ਵੱਡੇ ਲਾਂਛਨ ਲੱਗਣਗੇ ਤੇ ਜਮੀ ਕੰਮ ਮੁੱਕ ਜੂਗਾ ਆਪਣੇ ਕੋਲ।
ਮੈਂ ਤਾਂ ਆਪ ਕਹੀ ਜਾਂਦੀ ਆ ਵੀ ਐਂ ਤਾਂ ਆਪਣਾ ਜਮੇ ਸਿਸਟਮ ਹੀ ਖਰਾਬ ਹੋ ਜਾਊਗਾ।
ਹੁਣ ਕੀ ਕੀਤਾ ਜਾਵੇ?
ਕੋਈ ਹੱਲ ਲੱਭੋ ਜੀ, ਮੈਂ ਤਾਂ ਆਪ ਸੱਚੀ ਦੁਖੀ ਹੋ ਗਈ।
ਹੁਣ ਸਾਰਿਆਂ ਦੇ ਹੱਲ ਮੈਂ ਹੀ ਲੱਭੂੰਗਾ? ਕੁਛ ਮਾੜਾ ਮੋਟਾ ਤੁਸੀਂ ਵੀ ਸੋਚ ਲਿਆ ਕਰੋ ਆਪਦਾ। ਉਹ ਕਹਿ ਦਿੰਦਾ ਤਾਂ ਤੂੰ ਡੈਡੀ ਤੂੰ ਕੀਤਾ, ਤੂੰ ਹੱਲ ਲੱਭ, ਤੂੰ ਕਹਿੰਦੀ ਆ ਤੂੰ ਕਾ ਹੱਲ ਲੱਭ।
ਚੱਲ ਐਂ ਕਰਦੀ ਆ, ਮੈਂ ਦੁਬਾਰੇ ਗੁਲਾਬ ਕੌਰ ਕੋਲੇ ਨਾ ਜਾ ਆਵਾਂ।
ਜੇ ਮੈਂ ਤੈਨੂੰ ਇੱਕ ਸਕੀਮ ਦੇਵਾਂ?
ਛੇਤੀ ਛੇਤੀ ਦੱਸੋ ਕੀ ਸਕੀਮ ਆ?
ਸਕੀਮ ਇਹ ਹੈ ਵੀ ਮੈਂ ਤੈਨੂੰ ਫਰਨੈਲ ਦੀਆਂ ਗੋਲੀਆਂ ਲਿਆ ਦਿੰਦਾ, ਤੂੰ ਚੁੱਪ ਕਰਕੇ ਪੀਸ ਕੇ ਚਾਹ ਚ ਪਾ ਦੇ, ਚਾਹ ਚ ਪਾ ਕੇ ਤੇ ਇਹਨੂੰ ਦੇ ਦੇ।
ਇਹ ਵੀ ਗੱਲ ਠੀਕ ਆ।
ਹੈਨਾ?
ਨਾਲੇ ਜੈ ਵੱਡੀ ਦਾ ਵਜੂਦ ਹੀ ਖਤਮ ਹੋ ਜੂ।
ਹਾਂ।
ਪਰ ਇੱਕ ਗੱਲ ਹੈ, ਜੇ ਮਰ ਗਈ ਸਾਰਾ ਟੱਬਰ ਫਸਾਂਗੇ। ਇਹ ਤਾਂ ਰਿਪੋਰਟ 'ਚ ਆ ਜਾਂਦੀਆਂ ਨੇ ਵੀ ਜ਼ਹਿਰ ਦਿੱਤੀ ਐ ਇਹਨੂੰ। ਇਹ ਸਕੀਮ ਨਹੀਂ ਚੱਲਣੀ, ਕੋਈ ਹੋਰ ਸੋਚੋ।
ਹੋਰ ਸੋਚੋ ਤਾਂ ਮੈਨੂੰ ਐਂ ਕਹੀ ਜਾਂਦੀ ਜਿਵੇਂ ਮੈਂ ਸਾਰਾ ਸਕੀਮਾਂ ਹੀ ਬਣਦਾ ਹੁਣ ਲੋਕਾਂ ਨੂੰ ਮਾਰਨ ਦੀਆਂ ਹੈ। ਚੰਗਾ ਭਲਾ ਬਿਜ਼ਨਸਮੈਨ ਆਪਦੇ ਘਰੇ ਕੰਮ ਕਰਦਾ ਕਰਦਾ ਲਿਆ ਕੇ ਹੋਰ ਹੀ ਕਿਤੇ ਫਸਾਤਾ।
ਮੈਂ ਲੋਕਾਂ ਨੂੰ ਮਾਰਨ ਦੀਆਂ ਸਕੀਮਾਂ ਕਿੱਥੋਂ ਕਹਿਣੀ ਆ? ਲੋਕਾਂ ਤੋਂ ਆਪਾਂ ਕੀ ਲੈਣਾ, ਆਪਣੀ ਤਾਂ ਆਹੀ ਖਹਿੜਾ ਛੱਡਦੇ, ਇਹੀ ਮਗਰੋਂ ਲਹਿ ਜੇ।
ਹੁਣ ਮੈਂ ਤੈਨੂੰ ਉਹਦੇ ਕਿਹਾ ਸੀ, ਤੁਹਾਡੀਆਂ ਬੁੜੀਆਂ ਕੋਲੇ ਨਾ 365 ਚਰਿੱਤਰ ਹੁੰਦੇ, ਤੁਸੀਂ ਕੋਈ ਵੀ ਨਹੀਂ ਵਰਤ ਸਕਦੇ, ਕੋਈ ਹਰਬਾ ਨਹੀਂ ਚੱਲਦਾ ਤੇਰਾ ਤੇ।
ਮੈਂ ਕਹਿਣ ਦੀਆਂ ਗੱਲਾਂ ਨੇ ਜੀ ਵੀ 365 ਚਲਿੱਤਰ ਹੁੰਦੇ ਨੇ, ਜਦੋਂ ਸਿਰ 'ਚ ਪੈਂਦੀ ਆ ਨਾ ਉਦੋਂ ਕੁਛ ਨਹੀਂ ਔੜਦਾ।
ਹਾਂ, ਸਿਰ 'ਚ ਤਾਂ ਮੇਰੇ ਪਈ ਹੋਈ ਹੈ, ਮੇਰੀ ਬੁੱਧੀ ਭ੍ਰਿਸ਼ਟ ਪਈ ਹੋਈ ਪਈ ਹੈ, ਪਤਾ ਨਹੀਂ ਲੱਗਦਾ ਮਾਲ ਕਿੱਧਰਲਾ ਕਿੱਧਰ ਭੇਜਤਾ, ਕੀ ਚੱਕਰ ਆ। ਮੈਂ ਤਾਂ ਇੱਕ ਉਹ ਟੈਨਸ਼ਨ ਪੈ ਗਈ, ਇੱਕ ਆਹ ਟੈਨਸ਼ਨ ਪੈ ਗਈ, ਉਧਰੋਂ ਮੁੰਡਾ ਵਗ ਗਿਆ, ਸਾਰੇ ਪਾਸੇ ਮੈਂ ਮਾਰਿਆ ਗਿਆ ਬਸ।
ਅਸਲ ਵਿੱਚ ਤਾਂ ਇਹੀ ਆਪਣੇ ਘਰ ਵਾਸਤੇ ਕੜਮੀ ਆ। ਜਦੋਂ ਦਾ ਇਹਨੇ ਘਰੇ ਪੈਰ ਪਾਇਆ ਇੱਕ ਦਿਨ ਨਹੀਂ ਸੁੱਖ ਦਾ ਜਿਉਂ ਕੇ ਦੇਖਿਆ। ਲੜਾਈ ਕਲੇਸ਼, ਲੜਾਈ ਕਲੇਸ਼, ਆਹੀ ਕੁਛ ਰਹਿੰਦਾ ਇੱਥੇ। ਪਤਾ ਨਹੀਂ ਕਹੇ ਜੀ ਆ ਪੁੱਠੇ ਪੈਰਾਂ ਵਾਲੀ।
ਚੱਲ ਜਿਵੇਂ ਹੁੰਦਾ ਠੀਕ ਆ ਫਿਰ। ਦੇਖੋ ਮੈਂ ਹੁਣ ਚੱਲ ਮੈਂ ਦੇਖਦਾ ਕਿਵੇਂ ਹੁੰਦਾ। ਮੇਰੀ ਗੱਲ ਸੁਣ, ਹੁਣ ਤੂੰ ਇੱਕ ਵਾਰੀ ਨਾ ਇਹਦੇ ਨਾਲ ਬੈਠ ਕੇ ਗੱਲ ਕਰ, ਠੀਕ ਹੈ ਨਾ?
ਚੱਲ ਮੈਂ ਕਰਕੇ ਦੇ।
ਪਹਿਲਾਂ ਗੱਲ ਆਏ ਪੁੱਛੀ ਵੀ ਲਾਡੀ ਨੇ ਤੈਨੂੰ ਕੋਈ ਚੀਜ਼ ਦਿੰਦਾ ਸੀ ਕੋਈ ਫਲਾਨਾ ਦੇ, ਉਹ ਗੱਲਾਂ ਗੱਲਾਂ 'ਚ ਪੁੱਛੀ ਤੇ ਦੇਖੀਏ ਤੇ ਸੀ ਗੱਲ ਕੀ ਹੋਈ ਹੈ।
ਜੇ ਹਾਂ ਪੁੱਛ ਲਿਆ, ਨਹੀਂ ਪਤਾ ਪੇਕਿਆਂ ਨੂੰ ਦੱਸਣ ਬਹਿ ਜੇ, ਉਹ ਫੇਰ ਆ ਜਾਣਗੇ ਚੜ ਕੇ, ਫਿਰ ਕਦੇ ਉਹ ਧਮਕੀਆਂ ਦਿੰਦੇ ਆ, ਸੌ ਸੌ ਕੁਛ ਉਹ ਕਰਦੇ ਨੇਗੇ।
ਇਹ ਵੀ ਚੱਲ ਮੁੰਡੇ ਨੂੰ ਫੋਨ ਕਰ ਲਈ, ਮੈਂ ਤਾਂ ਹੁਣ ਜਾਣਾ ਕਿ ਜਾ ਕੇ ਦੇਖਦਾਗਾ ਉੱਥੇ ਵੀ ਕੀ ਬਣਦਾ ਕੀ ਨਹੀਂ। ਤੁਸੀਂ ਤਾਂ ਇੱਥੇ ਚਾੜਤਾ ਚੰਨ ਮੇਰੇ ਜਿਹੜਾ ਚਾੜਨਾ ਸੀਗਾ, ਚਾਰ ਪੈਸੇ ਵੱਟਣੇ ਕੀ ਸੀ, ਉੱਤਾ ਹੋਰ ਨੁਕਸਾਨ ਕਰਤਾ, ਹਜੇ ਪਤਾ ਨਹੀਂ ਕੀ ਬੋਲਣਗੇ ਉਹ। ਬੈਠੀ ਰਹਿ ਹੁਣ ਇੱਥੇ ਬੈਠੀ ਸੋਚੀ ਚੱਲੇ।
ਲੈ ਦੇਖ ਲਾ, ਸਾਰੀ ਗੱਲ ਮੇਰੇ ਤੇ ਸਿੱਟਤੀ। ਆਪ ਹੀ ਤਾਂ ਮੈਨੂੰ ਪੰਜਾਬ ਕੋਲੇ ਭੇਜਿਆ। ਮੈਂ ਮੁੰਡੇ ਨੂੰ ਸਾਰੀ ਗੱਲ ਸਮਝਾਈ ਆ ਵੀ ਜਦੋਂ ਹੁਣ ਅਗਲੀ ਉੱਠ ਖੜੀ ਭਲਾ ਉਲਟ ਪੈਗੀ ਵੀ ਮੇਰੇ ਦੱਸ ਕੀ ਸਾਰੇ ਦੀ ਗੱਲ ਆ। ਲਿਆ ਕੇ ਗੱਲ ਬਣਾ ਤਣਾ ਕੇ ਮੇਰੇ ਤੇ ਸਿੱਟ ਦਿੰਦਾ ਸਾਰਾ ਟੱਬਰ। ਦੱਸ ਮੈਂ ਕਿਹੜੇ ਪਾਸੇ ਜਾਵਾਂ, ਕਿਹੜੇ ਖੂਹ 'ਚ ਛਾਲ ਮਾਰਾਂ।
ਮੰਮੀ, ਮੈਂ ਨਾ ਐਂ ਕਹਿੰਦੀ ਸੀ, ਗੋਲ ਗੱਪੇ ਕਿੰਨੇ ਸਵਾਦ ਸੀ ਹਨਾ, ਮੈਂ ਤਾਂ ਵੱਧ ਢਿੱਡ ਭਰ ਕੇ ਖਾਧੇ। ਪਰ ਮੰਮੀ, ਮੈਨੂੰ ਇੱਕ ਗੱਲ ਦਾ ਗੁੱਸਾ ਤੇਰੇ ਨਾਲ, ਤੂੰ ਨਾ ਮੈਨੂੰ ਆਈਸਕ੍ਰੀਮ ਨਹੀਂ ਦਵਾਈ। ਮੈਂ ਆਈਸਕ੍ਰੀਮ ਖਾ ਲੈਂਦੀ, ਦਵਾਈ ਤਾਂ ਮੈਂ ਫੇਰ ਵੀ ਖਾਣੀ ਸੀ। ਐਂ ਕਹੀ ਗਈ ਨਾ ਬਿਮਾਰ ਪਹਿਲਾਂ ਆਈਸਕ੍ਰੀਮ ਨਹੀਂ ਖਾਣੀ। ਕੀ ਹੋ ਗਿਆ ਮੰਮੀ, ਬੋਲਦੀ ਕਾਹਤੋਂ ਨਹੀਂ?
ਨਹੀਂ, ਕੁਛ ਨਹੀਂ ਪੁੱਤ, ਬਸ ਕੋਈ ਨਾ, ਘਰੇ ਜਾ ਕੇ ਗੱਲ ਕਰਦੇ।
ਨਾਲੇ ਦੇਖੀ ਡਾਕਟਰ ਤੋਂ ਮੇਰੇ ਟੀਕਾ ਲਵਾਤਾ, ਮੈਂ ਨਾਲੇ ਕਹੀ ਗਈ ਨਹੀਂ ਨਹੀਂ ਮੈਂ ਦਵਾਈ ਲੈ ਲੂੰਗੀ।
ਛੇਤੀ ਆਰਾਮ ਆ ਜਾਊਗਾ ਪ੍ਰੀਤ, ਆ ਜਾ।
ਐਂ ਥੋੜੀ ਹੁੰਦਾ ਮੰਮੀ, ਉਹ ਬਿਨਾਂ ਗੱਲੋਂ ਕਰਦੇ ਰਹਿੰਦੇ ਤੁਸੀਂ ਤਾਂ ਮੇਰੇ ਨਾਲ।
ਆ ਗਈ ਮਨਿੰਦਰ? ਮਨਿੰਦਰ, ਮੈਂ ਤੈਨੂੰ ਬੁਲਾਈ ਜਾਨੀ ਆ, ਕਿੱਧਰ? ਕੀ ਗੱਲ?
ਨਹੀਂ, ਕੁਛ ਨਹੀਂ ਗੱਲ ਤਾਂ।
ਘਬਰਾਈ ਜੇ ਕਿਉਂ ਪਈ ਆਂ? ਕੁੜੀ ਠੀਕ ਆ?
ਹਾਂ ਆਂਟੀ, ਮੈਂ ਠੀਕ ਹੈ।
ਦਵਾਈ ਲੈ ਲਈ ਵਧੀਆ?
ਹਾਂ, ਦਵਾਈ ਵਧੀਆ, ਕਹਿੰਦੇ ਠੀਕ ਹੈ, ਬਸ ਕੁਛ ਨਹੀਂ, ਉਹ ਠੰਡ 'ਚ ਫਿਰਦੀ ਕਰ ਰਹੀ ਨਾ ਕੱਲ, ਤਾਂ ਕਰਕੇ ਹੋ ਗਈ ਬਿਮਾਰ।
ਤੂੰ ਬੋਲਿਆਂ ਜੇ ਵਾਂਗੂ ਕਾਹਤੋਂ ਕਰੀ ਜਾਨੀ ਆ? ਕੀ ਹੋਇਆ?
ਉਹ ਨਾ ਗਰਮੀ ਬਹੁਤ ਜ਼ਿਆਦਾ ਸੀ, ਮੈਂ ਤਾਂ ਨਾ ਚੱਕਰ ਆਉਣ ਲੱਗ ਗਏ ਮੈਨੂੰ ਤਾਂ।
ਠੀਕ ਤਾਂ ਹੈਗੀ ਆ?
ਹਾਂ ਹਾਂ, ਠੀਕ ਆ ਪੁੱਤ ਮੈਂ। ਕੋਈ ਨਾ, ਤੂੰ ਆ ਜਾ ਅੰਦਰ ਜਾ, ਪੈ ਜਾ ਤੂੰ, ਤੈਨੂੰ ਡਾਕਟਰ ਨੇ ਪੈਣ ਨੂੰ ਕਿਹਾ, ਜਾ।
ਪਾਣੀ ਲਿਆ ਕੇ ਦਵਾਂ ਤੁਹਾਨੂੰ?
ਨਾ ਨਾ, ਕੋਈ ਗੱਲ ਨਹੀਂ ਪੁੱਤ, ਮੈਂ ਪੀ ਲੂੰ, ਤੂੰ ਬਹਿ ਜਾ।
ਉਹ ਤਾਂ ਪੈ ਜੂਗੀ, ਤੂੰ ਦੱਸ ਤੈਨੂੰ ਕੀ ਹੋਇਆ?
ਨਹੀਂ ਨਹੀਂ, ਕੁਛ ਨਹੀਂ ਹੋਇਆ, ਬਸ ਉਹੀ ਦੱਸੀ ਤਾਂ ਨਹੀਂ ਵੀ ਮੈਂ ਗਰਮੀ ਚ ਆਈ ਸੀ, ਮੈਂ ਕਦੇ ਇੰਨੀ ਭਕਾਈ ਨਾ ਕੀਤੀ ਨਹੀਂ ਹੈਗੀ, ਤਾਂ ਕਰਕੇ ਹੋ ਗਿਆ।
ਇੰਨਾ ਕੰਮ ਕਰਦੀ ਆ, ਹਰ ਕਿਤੇ ਤੂੰ ਕੱਲੀ ਜਾਨੀ ਆ, ਅੱਜ ਕਹੀ ਜਾਨੀ ਵੀ ਮੈਂ ਇੰਨੀ ਭਕਾਈ ਨਹੀਂ ਕੀਤੀ। ਕੋਈ ਟੈਨਸ਼ਨ ਤਾਂ ਨਹੀਂ, ਪੈਸੇ ਪੂਸੇ ਤਾਂ ਨਹੀਂ ਸੀ ਘਟ ਗਏ?
ਨਹੀਂ ਨਹੀਂ, ਪੈਸੇ ਤਾਂ ਘਟੇ ਨਹੀਂ, ਸਗੋਂ ਪੈਸੇ ਤਾਂ ਸਗੋਂ ਪੂਰੇ ਹੀ ਸੀਗੇ, ਵਧੀਆ ਆ ਗਈ ਦਵਾਈ ਤਾਂ ਇਹਦੀ ਸਾਰੀ ਤੇ।
ਤੇਰੀ ਜ਼ਬਾਨ ਵੀ ਨਹੀਂ ਉਲਟਦੀ ਪਈ, ਕੀ ਹੋਇਆ ਤੈਨੂੰ? ਚਾਹ ਬਣਾ ਕੇ ਦੇਵਾਂ?
ਨਹੀਂ।
ਸਿਰ ਸੁਰ ਤਾਂ ਨੀ ਦੁਖਦਾ, ਪਹਿਲਾਂ ਮੈਨੂੰ ਇਹ ਦੱਸ।
ਕੁਛ ਨਹੀਂ ਦੁਖਦਾ ਦੀ, ਕੁਛ ਨਹੀਂ ਦੁਖਦਾ ਤੇ ਨਾ ਹੀ ਕੁਛ ਹੋਇਆ। ਉਹ ਤਾਂ ਵੈਸੇ ਹੀ ਉਹੀ ਨਾ ਬਾਹਰ ਜਾ ਵੜੀ ਨਾ, ਘਬਰਾਹਟ ਜੀ ਹੋ ਗਈ, ਮੈਨੂੰ ਸਮਝ ਜਿਹਾ ਨਹੀਂ ਆ ਰਿਹਾ ਕੁਛ ਵੀ। ਚਲ ਮੈਂ ਕਰਦੀ, ਮੈਂ ਨਾ ਘੰਟਾ ਕੁ ਪੈ ਜਾਂਦੀ, ਮੈਂ ਫਿਰ ਕੰਮ ਕਰ ਦੂੰਗੀ ਬਾਅਦ ਚ। ਹੈਂ?
ਕੰਮ ਤਾਂ ਸਾਰਾ ਹੋਇਆ ਪਿਆਗਾ, ਤੂੰ ਪੈ ਜਾ ਕੋਈ ਨਾ।
ਠੀਕ ਹੈ ਜੀ।
ਇਹਨੂੰ ਕੀ ਹੋ ਗਿਆ? ਅੱਗੇ ਤਾਂ ਜਦੋਂ ਬਾਹਰੋਂ ਆਉਂਦੀ ਆ, ਹਰ ਗੱਲ ਮੇਰੇ ਨਾਲ ਸਾਂਝੀ ਕਰਦੀ ਆ। ਪਤਾ ਨਹੀਂ ਕੀ ਹੋਇਆ, ਕਿਵੇਂ ਬੌਂਦਲੀ ਜੇ ਪਈ ਆ। ਅੱਗੇ ਤਾਂ ਆਉਣ ਸਾਰ ਕਹਿ ਦਿੰਦੀ ਆ, ਦੀਦੀ ਕੋਈ ਰੋਟੀ ਪਈ ਆ ਜਾਂ ਦੀਦੀ ਬਣ ਕੇ ਚਾਹ ਬਣਾ ਲਈਏ, ਘੁੱਟ ਕੇ ਪੀਏ। ਪਤਾ ਨਹੀਂ ਕੀ ਗੱਲ ਹੋ ਗਈ। ਚੱਲ ਕੋਈ ਨਾ, ਹੁਣ ਇਹਨੂੰ ਥੋੜਾ ਟਾਈਮ ਆਰਾਮ ਕਰ ਲੈਣ ਦੇ, ਫਿਰ ਪੁੱਛੂੰਗੀ।
ਰੱਬਾ, ਤੂੰ ਕਿਉਂ ਮਿਲਵਾਇਆ ਮੈਨੂੰ ਦੁਬਾਰੇ ਉਹਦੇ ਨਾਲ? ਮੈਂ ਸਾਰਾ ਕੁਝ ਭੁੱਲ ਗਈ ਸੀ, ਸਾਰਾ ਕੁਝ, ਜਿਹੜਾ ਕੁਝ ਵੀ ਉਹਨੇ ਮੇਰੇ ਨਾਲ ਕੀਤਾ। ਮੇਰੀ ਸਾਰੀ ਜ਼ਿੰਦਗੀ ਨੂੰ ਨਰਕ ਬਣਾਤਾ ਉਹਨੇ। ਪਰ ਮੈਂ ਕੁਝ ਵੀ ਨਹੀਂ ਬੋਲੀ। ਮੈਂ ਚੁੱਪ ਕਰਕੇ ਆਪਦੇ ਜਵਾਕ ਨੂੰ ਲੈ ਕੇ ਪਾਸੇ ਹੋ ਗਈ। ਮੈਂ ਬਸ ਆਪਦਾ ਅੰਦਰ ਹੀ ਮਾਰ ਲਿਆ ਸੀ ਵੀ ਨਹੀਂ, ਹੁਣ ਕੁਝ ਨਹੀਂ ਹੋ ਸਕਦਾ, ਨਾ ਹੀ ਅਸੀਂ ਕਦੇ ਮਿਲ ਸਕਦੇ ਹਾਂ। ਵੀ ਹਾਂ, ਉਹਦੀ ਨਿਸ਼ਾਨੀ ਹੈਗੀ ਆ ਮੇਰੇ ਕੋਲ ਤੇ ਮੈਂ ਉਹਨੂੰ ਹਿੱਕ ਨਾਲ ਲਾ ਕੇ ਰੱਖੂੰਗੀ, ਤੇ ਮੈਂ ਆਪਦੀ ਹਿੱਕ ਨਾਲ ਉਹਨੂੰ ਲਾ ਕੇ ਵੀ ਰੱਖਿਆ। ਬਸ ਮੈਂ ਤਾਂ ਉਹਦੇ ਸਹਾਰੇ ਜ਼ਿੰਦਗੀ ਕੱਟਣੀ ਆ, ਪਰ ਅੱਜ ਕਿਉਂ, ਅੱਜ ਕਿਉਂ ਤੂੰ ਮੈਨੂੰ ਉਹਦੇ ਨਾਲ ਮਿਲਵਾਇਆ? ਮੈਨੂੰ ਸਾਰਾ ਕੁਝ ਯਾਦ ਆ ਗਿਆ, ਸਾਰਾ ਕੁਝ।
ਨਹੀਂ ਨਹੀਂ, ਮੈਂ ਉਹ ਸਾਰਾ ਕੁਝ ਯਾਦ ਨਹੀਂ ਕਰਨਾ, ਨਹੀਂ ਕਰਨਾ ਸਾਰਾ ਕੁਝ ਯਾਦ। ਉਹ ਇੱਕ ਬੁਰਾ ਸੁਪਨਾ ਸੀ ਜਿਹੜਾ ਮੈਨੂੰ ਭੁੱਲਣਾ ਪੈਣਾ। ਫਿਰ ਕੀ ਹੋ ਗਿਆ? ਲੋਕ ਟੱਕਰੀ ਜਾਂਦੇ ਹੁੰਦੇ ਨੇ, ਇਹ 'ਚ ਏਡੀ ਕਿਉਂ ਗੱਲ ਹੈ? ਕੁਛ ਨਹੀਂ ਹੁੰਦਾ ਮਨਿੰਦਰ, ਕੁਛ ਨਹੀਂ ਹੋਇਆ, ਬਸ ਠੀਕ ਹੈ, ਭੁੱਲ ਜਾ, ਭੁੱਲ ਜਾ, ਕੁਛ ਯਾਦ ਨਹੀਂ ਕਰਨਾ ਪੁਰਾਣਾ। ਹੁਣ ਜ਼ਿੰਦਗੀ ਸਹੀ ਚੱਲ ਰਹੀ ਆ, ਰੱਬ ਤੇਰੇ ਨਾਲ ਆ, ਰੱਬ ਨੇ ਤੇਰਾ ਹੱਥ ਫੜਿਆ। ਨਾਲੇ ਹੁਣ ਤਾਂ ਮਾਂ ਵੀ ਮੇਰੇ ਕੋਲ ਆਊਗੀ। ਜੇ ਮੈਂ ਦੁਬਾਰੇ ਫੇਰ ਕੁਝ ਉਹੋ ਜਿਹਾ ਜਾਂ ਉਹੋ ਜਿਹੀ ਕੋਈ ਗਲਤੀ ਹੋ ਗਈ ਜਾਂ ਕੋਈ ਉਹੋ ਜਿਹੀ ਗਲਤਫਹਿਮੀ ਪੈ ਗਈ ਕਿਸੇ ਨੂੰ, ਤਾਂ ਮੇਰੀ ਸਾਰੀ ਕੀਤੀ ਕਰਾਈ ਉਮਰ ਦੀ ਖੇਚ ਪੈ ਜੂਗੀ। ਨਹੀਂ, ਮੈਂ ਇਹੋ ਜਿਹਾ ਕੁਛ ਨਹੀਂ ਸੋਚਣਾ ਜਿਹਦਾ ਅਸਰ ਮੇਰੀ ਧੀ ਤੇ ਪਵੇ, ਮੇਰੇ ਤੇ ਮੇਰੀ ਮਾਂ ਦੇ ਰਿਸ਼ਤੇ ਤੇ ਪਵੇ, ਤੇ ਜਿਹਨੇ ਮੈਨੂੰ ਆਪਣੀ ਭੈਣ ਬਣਾਇਆ, ਆਪਦੇ ਘਰ ਵਿੱਚ ਰਹਿਣ ਲਈ ਜਗ੍ਹਾ ਦਿੱਤੀ, ਉਹਨਾਂ ਤੇ ਕੋਈ ਗੱਲ ਆਵੇ। ਨਹੀਂ, ਹੁਣ ਮੇਰਾ ਇਹੀ ਪਰਿਵਾਰ ਆ ਤੇ ਮੈਂ ਇਹਨਾਂ ਬਾਰੇ ਹੀ ਸੋਚਣਾ, ਮੈਂ ਹੁਣ ਕਿਸੇ ਬਾਰੇ ਨਹੀਂ ਸੋਚਣਾ। ਮੈਂ ਉਹਦੇ ਪਿੱਛੇ ਨਾ ਪਰੇਸ਼ਾਨ ਨਹੀਂ ਰਹਿ ਸਕਦੀ। ਨਾਲੇ ਮੈਨੂੰ ਪਰੇਸ਼ਾਨ ਦੇਖ ਕੇ ਮੇਰੀ ਧੀ ਪਰੇਸ਼ਾਨ ਹੋਊਗੀ, ਦੀਦੀ ਪਰੇਸ਼ਾਨ ਹੋਊਗੀ। ਮੈਂ ਕਿਸੇ ਪਿੱਛੇ ਇਹਨਾਂ ਨੂੰ ਕਾਹਤੋਂ ਦੁਖੀ ਕਰਾਂ? ਇਹ ਤਾਂ ਮੇਰਾ ਇੰਨਾ ਕਰਦੇ ਆ, ਉਹ ਵੀ ਉਹ ਬਗਾਨਿਆਂ ਪਿੱਛੇ ਜਿਨ੍ਹਾਂ ਨੇ ਪੂਰਾ ਤਰਸ ਨਹੀਂ ਕੀਤਾ ਸੀ ਮੇਰੇ ਤੇ। ਉਹਦੇ ਪਿੱਛੇ ਮੈਂ ਕੀ ਨਹੀਂ ਕੀਤਾ, ਆਪਦੇ ਮਾਂ ਪਿਓ ਛੱਡ ਤੇ, ਆਪਦੀ ਜ਼ਿੰਦਗੀ ਦੇ ਸਾਰੇ ਸੁਪਨੇ ਮਾਰਤੇ। ਮੇਰੇ ਅੰਦਰ ਵੀ ਬਹੁਤ ਚਾਅ ਸੀ ਵਿਆਹ ਨੂੰ ਲੈ ਕੇ, ਮੇਰਾ ਵੀ ਕੋਈ ਜੀਵਨ ਸਾਥੀ ਹੁੰਦਾ। ਮੇਰੇ ਵਿਆਹ ਨੂੰ ਲੈ ਕੇ ਸ਼ੌਂਕ ਸੀ, ਸਾਰੇ ਸ਼ੌਂਕ ਮਰ ਗਏ ਮੇਰੇ, ਮੈਂ ਜਮਾਂ ਹੀ ਰੁਲ ਗਈ। ਪਰ ਹੁਣ ਨਹੀਂ, ਮੈਂ ਇਹਨਾਂ ਗੱਲਾਂ ਦਾ ਅਸਰ ਆਪਦੀ ਧੀ ਤੇ ਨਹੀਂ ਪੈਣ ਦੇਣਾ। ਮੈਂ ਤਾਂ ਰੁਲ ਗਈ, ਪਰ ਮੈਂ ਆਪਦੀ ਧੀ ਨੂੰ ਨਹੀਂ ਰੁਲਣ ਦੇਣਾ। ਮੈਂ ਹੁਣ ਕੁਝ ਵੀ ਯਾਦ ਨਹੀਂ ਕਰਨਾ, ਮੈਂ ਬਸ ਭੁੱਲ ਗਈ ਹਾਂ ਸਾਰਾ ਕੁਝ, ਕੁਝ ਨਹੀਂ ਹੋਇਆ ਸੀ ਮੇਰੇ ਨਾਲ।
ਮਨਿੰਦਰ, ਪਾਣੀ ਦੀਆਂ ਬੋਤਲਾਂ ਮੈਂ ਭਰਦੀ ਆ, ਮੇਰੀ ਗੱਲ ਸੁਣ ਧਿਆਨ ਨਾਲ।
ਹਾਂਜੀ।
ਮੈਂ ਪਾਣੀ ਦੀਆਂ ਬੋਤਲਾਂ ਭਰ ਦਿੰਨੀ ਆ। ਮੈਸੇਜ ਆਇਆਗਾ, ਕਹਿੰਦੇ ਆ ਨੇਰੀ ਬੁੱਲੇ ਦਾ ਟਾਈਮ ਆ, ਲਾਈਟ ਨਹੀਂ ਆਉਂਦੀ ਹੈਗੀ, ਤੂੰ ਟੈਂਕੀ ਟੂੰਕੀ ਭਰ ਲੈ। ਨਾਲੇ ਮੇਰੀ ਗੱਲ ਸੁਣ, ਬੱਠਲ ਬਾਲਟੀਆਂ ਨੇ ਟੱਬ ਟੁੱਬ ਜੇ ਸਾਰੇ ਭਰ ਕੇ ਧਰ ਲਈ, ਹੋਰ ਕਿਤੇ ਪਾਣੀ ਬੰਨੋਂ ਝਾਕੀ ਜਾਈਏ। ਓਹੋ, ਪੰਗਾ ਖਾਨਾ।
ਮਨਿੰਦਰ, ਕੀ ਹੋਇਆ ਤੈਨੂੰ?
ਕੁਛ ਨੀ।
ਮੈਂ ਟੈਂਕੀ ਭਰਨ ਨੂੰ ਕਿਹਾ, ਭਾਂਡੇ ਮਾਂਜਣ ਨੂੰ ਨਹੀਂ।
ਅੱਛਾ, ਮੈਨੂੰ ਲੱਗਾ ਕਿਤੇ ਐਂ ਕਹਿ ਰਹੇ ਵੀ ਭਾਂਡੇ ਮਾਂਜ ਲੈ ਵੀ ਟੈਂਕੀ ਖਾਲੀ ਹੋ ਜੂਗੀ। ਮੈਂ ਟੈਂਕੀ ਭਰ ਦਿੰਦੀ ਪਹਿਲਾਂ, ਫਿਰ ਭਾਂਡੇ ਫਿਰ ਮਾਂਜ ਦਿੰਦੀ ਹਾਂ।
ਕੀ ਹੋਇਆ?
ਨਹੀਂ ਦੀ, ਕੁਛ ਨਹੀਂ ਹੋਇਆ।
ਕੋਈ ਟੈਨਸ਼ਨ?
ਨਹੀਂ ਨਹੀਂ, ਕੋਈ ਟੈਨਸ਼ਨ ਨਹੀਂ।
ਕੋਈ ਫਿਕਰ ਆ ਤਾਂ ਮੈਨੂੰ ਦੱਸ।
ਦੀਦੀ, ਕੋਈ ਗੱਲ ਹੋ ਗਈ, ਮੈਂ ਤੇਰੇ ਤੋਂ ਲੁਕਾਉਂਗੀ ਥੋੜਾ? ਮੈਨੂੰ ਵੈਸੇ ਹੀ ਨਹੀਂ ਅੱਜ ਕੀ ਮਤਲਬ ਦਵਾਈ, ਮੈਂ ਨਾ ਡਾਕਟਰ ਨੂੰ ਬੁਲਾ ਕੇ ਦਵਾਈ ਲੈਣੀ, ਸ਼ਾਇਦ ਮੇਰਾ ਨਾ ਬੀਪੀ ਘਟਿਆ।
ਮੈਂ ਸੱਦਾ ਡਾਕਟਰ ਨੂੰ ਫੋਨ ਕਰਾਂ?
ਨਹੀਂ, ਕੋਈ ਗੱਲ, ਮੈਂ ਜਾ ਕੇ ਨਾਲ ਤਾਂ ਹੈ ਮੈਡੀਕਲ, ਉੱਥੇ ਜਾ ਕੇ ਦਵਾਈ ਲਿਆਉਣੀ ਆ। ਮੈਂ ਪਹਿਲਾਂ ਨਾ ਟੈਂਕੀ ਭਰਦਾ ਪਹਿਲਾਂ, ਉਹ ਜ਼ਰੂਰੀ ਆ।
ਮੈਂ ਭਰ ਲੂੰ ਮੈਂ ਆਪੇ, ਹੁਣ ਤੂੰ ਰਹਿਣ। ਮਨਿੰਦਰ, ਤੈਨੂੰ ਮੈਂ ਕਿੰਨੀਆਂ ਆਵਾਜ਼ਾਂ ਮਾਰਤੀਆਂ। ਐਂ ਕਰ, ਮੇਰੀ ਗੱਲ ਸੁਣ, ਮੀਂਹ ਕਣੀ ਦੀ ਰੁੱਤ ਆ ਗਈ ਹੈ ਤੇ ਤੂੰ ਨਾ ਮਸ਼ੀਨ ਤੇ ਕੱਪੜਾ ਕੁੱਪੜਾ ਦੇ ਦੇ ਤੇ ਕੱਪੜੇ ਮੈਂ ਲੈ ਜਾਨੀ ਆ, ਮੈਂ ਤੈਹ ਮਾਰ ਦੂੰਗੀ, ਠੀਕ ਹੈ? ਹੋਰ ਹਾਂ ਹੀ ਨਿਬੜ ਜਾਂਦਾ ਕੰਮ ਲੱਗ ਲਗਾ ਕੇ, ਨਹੀਂ ਕਿੱਥੇ ਕੱਲੀ ਲੱਗੀ ਰਹੇਗੀ। ਮਨਿੰਦਰ, ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ?
ਕੀ ਹੋ ਗਿਆ ਦੀ?
ਮੈਂ ਤੈਨੂੰ ਕੀ ਕਿਹਾਗਾ? ਉੱਤੋਂ ਤਾਂ ਹਵਾ ਚਲੀ ਜਾਂਦੀ ਐ ਇੰਨੀ, ਤੂੰ ਝਾੜੂ ਮਾਰਨ ਲੱਗੀ, ਰਹਿ ਜੂਗਾ ਇਹ? ਝਾੜੂ ਤਾਂ ਮੈਂ ਵੀ ਮਾਰਿਆ ਸੀ ਜਦੋਂ ਤੂੰ ਗਈ ਹੋਈ ਸੀਗੀ।
ਤੁਸੀਂ ਕਹਿ ਤਾਂ ਰਹੇ ਸੀ।
ਹਾਏ ਓ ਰੱਬਾ, ਕੀ ਹੋਇਆ ਤੈਨੂੰ? ਕੋਈ ਟੈਨਸ਼ਨ ਆ ਤਾਂ ਮੈਨੂੰ ਦੱਸ। ਮੈਂ ਤਾਂ ਤੈਨੂੰ ਮਸ਼ੀਨ ਤੇ ਕੱਪੜਾ ਪਾਉਣ ਨੂੰ ਕਿਹਾ ਵੀ ਮੀਂਹ ਕਣੀ ਦੀ ਰੁੱਤ ਆਪਾਂ ਭੁੱਲ ਜਾਂਗੇ, ਮਸ਼ੀਨ ਖਰਾਬ ਹੋ ਜੂਗੀ।
ਕੋਈ ਨਾ ਦੀ, ਮਸ਼ੀਨ ਤੇ
ਆਹ ਦੇਖ ਲੈ, ਹੁਣ ਇਹਨੇ ਧੁੱਪ ਕੱਢ ਲਈ ਹੈਗੀ ਤੇ ਇਹਦਾ ਕੀ ਪਤਾ ਕਿਹੜੇ ਵੇਲੇ ਕਣੀਆਂ ਪੈਣ ਲੱਗ ਜਾਣ। ਤੂੰ ਕੱਪੜਾ ਦੇ ਦੇ ਤੇ, ਠੀਕ ਹੈ ਨਾ?
ਠੀਕ ਹੈ ਦੀ।
ਇਹਨੂੰ ਕੀ ਹੋਇਆ ਪਿਆ ਵਾ? ਪਤਾ ਹੀ ਨਹੀਂ ਮੈਂ ਕੀ ਕਹੀ ਜਾਨੀ ਆ, ਕਰੀ ਇਹ ਕੀ ਜਾਂਦੀ।
ਨਵੀਂ ਤੋਂ ਨਵੀਂ ਮੁਸੀਬਤ ਪੈ ਜਾਂਦੀ ਹੈ। ਓਏ ਹੋਏ ਹੋਏ ਹੋਏ। ਇੱਕ ਪਾਸੋਂ ਹੱਲ ਕਰਕੇ ਆਉਣਾ, ਦੂਜੇ ਪਾਸੇ ਮੁਸੀਬਤ ਤਿਆਰ। ਓ ਜੱਸੀ ਓਏ!
ਹਾਂਜੀ।
ਪਾਣੀ ਲਿਆ।
ਆ ਗਈ ਜੀ, ਆ ਗਈ ਬਸ। ਆ ਲਓ ਪਾਣੀ। ਕੀ ਬਣਿਆ ਉਧਰ?
ਬਣਨਾ ਕੀ ਸੀ, ਮਿੰਨਤ ਤਰਲੇ ਜੇ ਕਰਕੇ ਤੇਰਾ ਹੱਲ ਕਰਿਆ ਆ।
ਚਲ ਹੱਲ ਤਾਂ ਹੋ ਗਿਆ।
ਹੱਲ ਤਾਂ ਹੋਣਾ ਹੀ ਸੀ ਜਦੋਂ ਆਪਣੇ ਆਪ ਦੀ ਗਲਤੀ ਸੀ, ਆਪਣਿਆਂ ਨੇ ਪੁੱਠਾ ਕੰਮ ਕੀਤਾ ਸੀ ਜਦੋਂ।
ਕੀ ਕਰਤਾ, ਕਿਵੇਂ ਪੁੱਠਾ ਕੰਮ ਕਰਤਾ?
ਜਿਹੜੇ ਮੁੰਡੇ ਰੱਖੇ ਹੋਏ ਆ ਨਵੇਂ ਦੋ, ਉਹਨਾਂ ਨੇ ਸਾਰਾ ਕੁਝ ਉਲਟ ਪੁਲਟ ਕਰਤਾ। ਜਿਹੜਾ ਮਾਲ ਭੁੱਚੋ ਭੇਜਣਾ ਸੀ ਉਹ ਤਾਂ ਮਲੋਟ ਚਲਿਆ ਗਿਆ। ਅੱਛਾ। ਤੇ ਜਿਹੜਾ ਮਲੋਟ ਵਾਲਾ ਸੀ ਉਹ ਰਾਮਪੁਰੇ ਵਗ ਗਿਆ, ਰਾਮਪੁਰੇ ਵਾਲਾ ਭੁੱਚੋ ਭੇਜਤਾ।
ਲੈ ਭਲਾ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਤੁਹਾਡੇ ਕੋਈ ਨਵਾਂ ਕੰਮ ਹੈਗਾ।
ਹਾਂ, ਤੇ ਉਹ ਸਾਰਾ ਕੁਝ ਉਲਟ ਪੁਲਟ ਹੋ ਗਿਆ। ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ, ਬਾਈ ਜੀ ਕੀ ਗੱਲ ਆ, ਕਿ ਅਸੀਂ ਤਾਂ ਆਹ ਚੀਜ਼ ਮੰਗਾਈ ਨਹੀਂ ਸੀ, ਆਹ ਮੰਗਾਇਆ ਸੀ। ਮੈਂ ਕਿਹਾ ਯਾਰ ਮੈਂ ਪੈਕ ਸਾਰਾ ਕੁਝ ਕੀਤਾ। ਜਦੋਂ ਮੈਂ ਸਾਰੇ ਜਾ ਕੇ ਦੇਖੇ, ਮੈਂ ਕਿਹਾ ਤੁਸੀਂ ਆਹ ਸਮਾਨ ਕਿੱਥੇ ਕਿੱਥੇ ਕਿਵੇਂ ਕੀਤਾ ਗਾ? ਮੈਂ ਆਹ ਕਿਹਨੇ ਲਾਈਆਂ ਉੱਤੇ ਪਰਚੀਆਂ, ਜਿਹੜਾ ਐਡਰੈਸ ਲਾਉਣਾ ਸੀ? ਤੁਹਾਨੂੰ ਪਤਾ ਨਹੀਂ ਸੀ ਮੈਂ ਆਹ ਦੁਕਾਨ ਤੇ ਆ ਜਾਣਾ ਸੀ, ਆਹ ਦੁਕਾਨ ਤੇ ਆ ਜਾਣਾ ਸੀ। ਬਿੱਲ ਜਾਣ ਕੇ ਦੇ ਤੇ ਕਰਦੇ ਹੈ ਨਹੀਂ ਆ। ਜਿਹੜਾ ਇੱਕ ਮੈਂ ਨਵਾਂ ਜਿਹਾ ਰੱਖਿਆ, ਮੈਨੂੰ ਤਾਂ ਲੱਗਦਾ ਇਹ ਊਂ ਕੋਈ ਨਸ਼ਾ ਨੁਸ਼ਾ ਕਰਦਾ ਗਾ।
ਕੀ ਪਤਾ ਲੱਗਦਾ ਜੀ।
ਮੈਨੂੰ ਕਹਿੰਦਾ, ਨਹੀਂ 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 ਸਰ ਜੀ, ਇਹ ਤਾਂ ਅਸੀਂ ਸਹੀ ਲਾਇਆ ਸੀ। ਮੈਂ ਕਿਹਾ ਸਹੀ ਕਿ ਫਿਰ ਗਲਤ ਕਿਵੇਂ ਪਹੁੰਚ ਗਿਆ?
ਤੂੰ ਤਾਂ ਕਹਿ ਤੇਰੇ ਤਾਂ ਹਾਂ ਕਹਿ ਕੇ ਸਰ ਗਿਆ, ਸਾਨੂੰ ਤਾਂ ਤੇਲ ਪਾਣੀ ਦਾ ਤੇ ਸਾਰਾ ਖਰਚਾ ਪਾਣੀ ਊਂ ਪਵਾਤਾ ਨਾ।
ਸਾਰਾ ਪੈ ਗਿਆ ਪਰ ਹੁਣ ਦੁਬਾਰਾ ਫੇਰ ਹੁਣ ਉਹਨਾਂ ਨੂੰ ਭੇਜਿਆ ਗਾ। ਉਹ ਕਹਿੰਦੇ ਅਸੀਂ ਤਾਂ ਉਡੀਕੀ ਜਾਂਦੇ ਹਾਂ, ਕਹਿੰਦਾ ਸਾਡੇ ਕੋਲੇ ਉਹ ਇਹਨਾਂ ਨੇ ਭੁੱਚੋ ਵਾਲਿਆਂ ਨੇ ਤੇ ਰਾਮਪੁਰ ਵਾਲਿਆਂ ਨੇ ਮੋੜਤਾ ਮਾਲ ਸਾਰਾ।
ਨਪੁੱਤੇ ਦੀ ਪੈਂਦੀ ਤੋਂ ਪੈਂਦੀ ਆਉਂਦੀ ਹੈ, ਅਸੀਂ ਤਾਂ ਘਰੀ ਬਥੇਰੇ ਔਖੇ ਹੋਏ ਪਏ ਆਂਗੇ।
ਉਹੀ ਤਾਂ ਗੱਲ ਹੈ।
ਫਿਰ ਹੁਣ ਹੋ ਜੂ ਮਸਲਾ ਹੱਲ?
ਮਸਲਾ ਹੱਲ ਕਰਕੇ ਆਇਆ। ਮੈਂ ਕਿਹਾ ਕੋਈ ਗੱਲ ਨਹੀਂ ਜੀ, ਤੁਸੀਂ ਆਪਾਂ ਹੁਣ ਕਿਹੜਾ ਪਹੁੰਚ ਇਹਨਾਂ ਤੋਂ ਲੈਣੀ ਹੈ ਜਾਂ ਕੋਈ ਉਹ ਕਰਨਾ ਗਾ। ਮੈਂ ਕਿਹਾ ਕੋਈ ਗੱਲ ਨਹੀਂ, ਹੱਥਾਂ ਤੱਕ ਪਿਆ। ਉਹਨਾਂ ਨੂੰ ਕਿਹਾ ਹੁਣ ਦੁਬਾਰਾ ਜਾਓ, ਮੈਂ ਕਿਹਾ ਲੈ ਕੇ ਮਲੋਟ ਵਾਲਿਆਂ ਨੂੰ ਤਾਂ ਬੱਸ ਤੇ ਚੜਾਇਆ ਗਿਆ ਗੱਠ ਰੱਖ ਕੇ। ਮੈਂ ਕਿਹਾ ਯਾਰ ਤੂੰ ਬੱਸ ਤੇ ਲੈ ਜਾ, ਬੱਸ ਤੇ ਉੱਥੇ ਜਾ ਕੇ ਛੱਡਿਆ।
ਮਾੜਾ ਝਿੜਕ ਕੇ ਜੇ ਕਹਿਣਾ ਸੀ, ਏਦੂੰ ਮੁੜ ਕੇ ਨਹੀਂ
ਝਿੜਕ ਕੇ ਕਿਹਾ। ਹੁਣ ਮੈਂ ਹੁਣ ਹੋਰ ਦੱਸ, ਉਹਨਾਂ ਦੇ ਡਾਂਗ ਮਾਰਦੇ ਜਦੋਂ ਗਲਤੀ ਤਾਂ ਆਪਦਿਆਂ ਤੋਂ ਹੀ ਹੋ ਜਾਂਦੀ ਹੈ।
ਹੁਣ ਮੈਨੂੰ ਐਂ ਦੱਸੋ ਜੀ, ਚੱਲ ਹੁਣ ਹਰਖਿਓ ਜੇ ਤਾਂ ਹੈ ਨਾ, ਮੈਂ ਤੁਹਾਨੂੰ ਦੱਸਦੀ ਆ ਵੀ ਹੁਣ ਆਪਾਂ ਆਹ ਗੱਲ ਦਾ ਵੀ ਕੋਈ ਹੱਲ ਸੋਚੀਏ ਲਾਡੀ ਵਾਲੀ ਦਾ, ਕੀ ਕਰੀਏ?
ਲਾਡੀ ਵਾਲੀ ਦਾ ਮੈਂ ਗੱਲ ਜਿਹੜੀ ਸੀਗੀ ਉਹਦਾ ਹੱਲ ਸੋਚ ਲਿਆ।
ਕੀ ਸੋਚਿਆ ਦੱਸੋ?
ਮੇਰੀ ਗੱਲ ਸੁਣ।
ਹਾਂ।
ਗੱਡੀ ਦੇ ਬੋਨਟ ਦੇ ਨੀਚੇ ਪਿਆ ਹੋਇਆ ਗਾ ਐਡਾ ਕੁ ਕਾਕੜਾ।
ਅੱਛਾ।
ਉਹਦੇ ਵਿੱਚ ਸੈਂਟ ਨਹੀਂ ਹੈਗਾ ਕਿਤੇ ਤੂੰ ਲਾ ਲਵੇਂ। ਉਹ ਕਾਕੜੇ 'ਚ ਇਹੋ ਜਿਹੀ ਚੀਜ਼ ਹੈ, ਉਹ ਕੱਢ ਲਈ ਚੰਗਾ ਹੁਣ ਜਾ ਕੇ।
ਅੱਛਾ।
ਤੇ ਉਹ ਕਾਕੜੇ 'ਚ ਇਹੋ ਜਿਹੀ ਚੀਜ਼ ਹੈ ਵੀ ਜਦੋਂ ਮਾੜੀ ਜਿਹੀ ਚੀਜ਼ ਇਹਨੂੰ ਦੇਤੀ, ਇਹ ਤਾਂ ਬਸ।
ਹੋ ਤਾਂ ਜਾਊਗਾ ਹੱਲ, ਚੱਲ ਕੋਈ ਨਹੀਂ।
ਔਰ ਉਹ ਰਿਪੋਰਟ 'ਚ ਵੀ ਨਹੀਂ ਆਉਂਦਾ ਕੋਈ, ਪਰ ਮਰਦੀ ਨਹੀਂ ਹੈ ਇਹਨਾਂ ਦਾ ਮਤਲਬ ਗੱਲ ਵੈਸੇ ਹੀ।
ਫਿਰ ਜਦੋਂ ਮਰਦੀ ਹੋਈ ਨਹੀਂ ਹੈਗੀ।
ਉਹ ਦਿਮਾਗ ਹਿੱਲ ਜੂਗਾ, ਭੱਜੂਗੀ।
ਲੈ, ਉਹ ਤਾਂ ਊਂ ਸਾਂਭਣੀ ਔਖੇ, ਦਿਮਾਗ ਹਿੱਲੇ ਜੇ ਇਹਨੂੰ ਕਿਹੜਾ ਕੰਜਰ ਸਾਂਭੂਗਾ?
ਆਪਾਂ ਇੱਥੇ ਕਰਨਾ, ਆਪੇ ਇਹਦੀ ਮਾਂ ਤੇ ਪਿਓ ਲੈ ਕੇ ਜਾਣਗੇ।
ਕੋਈ ਨਹੀਂ ਮਾਂ ਤੇ ਪਿਓ ਲੈ ਜਾਂਦੇ, ਅਗਲੇ ਬਥੇਰੇ ਚਲਾਕ ਨੇ। ਅਗਲੇ ਆਖਣ ਜਦੋਂ ਚੰਗੀ ਭਲੀ ਸੀ ਤਾਂ ਤੁਹਾਡੇ ਘਰੇ ਸੀ, ਹੁਣ ਜੇ ਦਿਮਾਗ ਹਿੱਲ ਗਿਆ, ਅੱਛਾ ਸਾਡੇ ਗਲ ਪਾ ਦੋ, ਇੱਥੇ ਹੀ ਰਹੂਗੀ, ਹੋਰ ਫਸ ਜਾਂਗੇ।
ਫਿਰ ਤੂੰ ਦੱਸ ਦੇ ਹੱਲ ਹੁਣ ਮੈਨੂੰ। ਆ ਵੀ ਨਹੀਂ ਤੇਰੀ ਗੱਲ ਹੈਗੀ ਸਕੀਮ, ਆ ਵੀ ਤੇਰੀ ਚੱਜ ਦੀ ਨਹੀਂ ਸਕੀਮ। ਹੁਣ ਮੈਂ ਖਬਰਾਂ ਹੋਰ ਤੈਨੂੰ ਕੀ ਦੱਸ ਦਿਆਂ।
ਮੈਂ ਨਾ ਦੱਸਾਂ ਜੀ ਤੁਹਾਨੂੰ ਗੱਲ, ਅਸਲ 'ਚ ਮੈਂ ਲੰਮੀ ਸੋਚਦੀ ਆ।
ਉਹ ਸੋਚਦੀ ਹੈ ਲੰਮੀ, ਲੰਮੀ ਸੋਚ ਕੇ ਤਾਂ ਬਸ ਫਿਰ।
ਗਾਹਾਂ ਵੀ ਸੋਚਣਾ ਪੈਂਦਾ ਨਾ ਵੀ ਐਂ ਤਾਂ ਕਰ ਦਾਂਗੇ ਤੇ ਗਾਹਾਂ ਕੀ ਬਣੂਗਾ।
ਤੈਨੂੰ ਇੱਕ ਗੱਲ ਕਹਾਂ ਮੈਂ?
ਹਾਂ।
ਮੈਂ ਤਾਂ ਨਾ ਕਦੇ ਕਦੇ ਐਂ ਸੋਚਦਾ ਵੀ ਜਿਹੜੀ ਉਹ ਕੁੜੀ ਨਹੀਂ ਸੀ ਆਈ ਆਪਣੇ ਘਰੇ, ਉਹਦਾ ਮੈਨੂੰ ਸ਼ਰਾਪ ਲੱਗ ਗਿਆ, ਜਿਹਨੂੰ ਮੈਂ ਧੱਕੇ ਮਾਰ ਕੇ ਕੱਢਿਆ ਸੀ, ਜਿਹੜੀ ਕੁੜੀ ਲਾਡੀ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ।
ਗੱਲ ਤਾਂ ਤੁਹਾਡੀ ਪੱਕੀ ਹੈ ਜੀ, ਦੇਣਾ ਲੈਣਾ ਇੱਥੇ ਹੀ ਹੈ, ਨਰਕ ਸੁਰਗ ਕਹਿੰਦੇ ਇੱਥੇ ਹੀ ਆ, ਤਾਂ ਹੀ ਆਪਾਂ ਭੁਗਤੀ ਜਾਂਦੇ ਆ।
ਉਹ ਕੁੜੀ ਮੈਨੂੰ ਬਹੁਤ ਬਦਦੁਆਵਾਂ ਦੇ ਕੇ ਗਈ ਸੀ।
ਮੈਂ ਉਹਦੀ ਇੱਕ ਨਹੀਂ ਸੁਣੀ। ਮੈਂ ਕਿਹਾ ਨਹੀਂ, ਮੈਂ ਤਾਂ ਆਪਦੇ ਖਾਨਦਾਨ ਦੇ ਬਰਾਬਰ ਦੇ ਖਾਨਦਾਨ ਨਾਲ ਮੁੰਡਾ ਵਿਆਹੂੰਗਾ। ਤੇਰੇ ਵਰਗਿਆਂ ਤੋਂ ਮੈਂ ਕਿਹਾ ਕੀ ਲੈਣਾ ਮੈਂ। ਉਹੀ ਗੱਲ।
ਆ ਦੇਖ ਲਓ।
ਵਿਆਹਿਆ ਤਾਂ ਆਪਦੇ ਬਰਾਬਰ ਦੇ ਨਾਲ ਸੀ, ਅਗਲੇ ਨੇ ਫੈਕਟਰੀ ਵੀ ਦਿੱਤੀ ਸੀ, ਪਰ ਮੈਨੂੰ ਕੀ ਪਤਾ ਸੀ ਜਦੋਂ ਬੱਚੇ ਹੀ ਨਹੀਂ ਆਊਗਾ ਕੁਛ, ਫਿਰ ਕੀ ਫਾਇਦਾ, ਜਦੋਂ ਮੇਰੇ ਘਰ ਦਾ ਮੈਨੂੰ ਵਾਰਿਸ ਹੀ ਨਾ ਮਿਲਿਆ।
ਆਈ ਆ ਜੀ, ਕਿਸੇ ਵੇਲੇ ਦੀ ਕਿਸੇ ਦੇ ਢਿੱਡ ਦੀ ਹਾਈ ਲੱਗ ਜਾਂਦੀ ਹੈ।
ਕਦੇ ਕਦੇ ਮੈਂ ਸੋਚਦਾ ਵੀ ਉਹ ਕੁੜੀ ਨੂੰ ਕਦੇ ਮਿਲ ਕੇ ਉਹਦਾ ਮਾਫੀ ਮੰਗ ਲਾਂ, ਪਰ ਮੈਂ ਸੋਚਦਾ ਕੀ ਪਤਾ ਕਿੱਥੇ ਹੋਊ, ਵਿਆਹ ਕਰਾ ਲਿਆ ਹੋਊ, ਕਿੱਥੇ ਹੋਊ, ਕੀ ਪਤਾ ਆਪਾਂ ਨੂੰ।
ਕੀ ਪਤਾ ਕਿੱਥੇ ਹੋਊਗੀ। ਉਹ ਤਾਂ ਆਪਣੀ ਵੀ ਅੱਖਾਂ ਤੇ ਪੱਟੀ ਬੰਨੀ ਪਈ ਸੀ, ਆਪਾਂ ਕਿਹੜਾ ਅਗਲੀ ਨੂੰ ਤਾਂ ਪਤਾ ਪੁੱਛਿਆ ਦਾ।
ਚਲੋ, ਉਹ ਮੈਨੂੰ ਤਾਂ ਐ ਸੀ, ਮੇਰੇ ਦੋਸਤ ਨੇ ਮੈਨੂੰ ਇਹ ਗੱਲ ਕਹਿਤੀ ਵੀ ਐਂ ਕਰਕੇ ਮੈਂ ਕੁੜੀ ਦਾ ਤੈਨੂੰ ਰਿਸ਼ਤਾ ਕਰਨਾ ਭਾਈ ਤੇਰੇ ਮੁੰਡੇ ਨੂੰ, ਤੇ ਮੈਂ ਹੁਣ ਕਿਹਾ ਹੋਰ ਕੀ ਚਾਹੀਦਾ ਕਿ ਮੈਂ ਫੈਕਟਰੀ ਉਹਦੇ ਨਾਂ ਕਰੂੰਗਾ। ਉਹ ਮੈਂ ਫੈਕਟਰੀ ਦੇ ਲਾਲਚ ਚ ਆ ਗਿਆ ਸੀ, ਹੋਰ ਨਹੀਂ ਮੈਨੂੰ ਕੁਛ।
ਬਸ ਫਿਰ ਜੀ ਆ ਲਾਲਚ ਦੀਆਂ ਹੁਣ ਭੁਗਤ ਲਓ, ਭੁਗਤੀ ਜਾਂਦੇ ਆਗੇ, ਹਜੇ ਪਤਾ ਨਹੀਂ ਕਿੰਨਾ ਕੁ ਚਿਰ ਭੁਗਤਾਂਗੇ।
ਲਾਡੀ ਨੂੰ ਫੋਨ ਕੀਤਾ ਸੀ?
ਕਿਹੜਾ ਉਹਨੇ ਮੇਰਾ ਫੋਨ ਚੱਕਿਆ, ਵਾਲੇ ਵਾਰੀ ਮੈਂ ਨਹੀਂ ਕੀਤਾ, ਮੈਂ ਕਿਹਾ ਊਂ ਨਾ ਖਿੱਝ, ਫਿਰ ਖਿੱਝ ਜਾਂਦਾ ਉਹ।
ਮੈਂ ਦੋ ਵਾਰੀ ਲਾਇਆ ਸੀ, ਇੱਕ ਵਾਰੀ ਚੱਕ ਲਿਆ ਸੀ।
ਫਿਰ ਹੋਈ ਗੱਲ ਕੋਈ?
ਥੋੜੀ ਜਿਹੀ ਗੱਲ ਹੋਈ ਸੀ। ਮੈਂ ਕਿਹਾ ਕਿੱਥੇ ਆ? ਕਹਿੰਦਾ ਇੱਥੇ ਹੀ ਆ ਡੈਡੀ, ਇੱਥੇ ਹੀ ਆ। ਮੈਂ ਕਿਹਾ ਜੇ ਬਾਹਰ ਬੂਰ ਜਾਣਾ ਜਾਂ ਚੰਡੀਗੜ੍ਹ ਚੰਡੀਗੜ੍ਹ ਜਾਣਾ ਹੋਇਆ ਨਾ, ਤਾਂ ਮੈਂ ਕਿਹਾ ਦੋਸਤ ਨੂੰ ਆਪਦੇ ਨਾਲ ਲੈ ਕੇ ਜਾਈਂ, ਕੋਈ ਨਾਲ ਹੋਊਗਾ ਤਾਂ ਬੰਦਾ ਫਿਰ ਵੀ ਚੱਲ ਹੁੰਦਾ।
ਫਿਰ ਕੀ ਕਹਿੰਦਾ?
ਕਹਿੰਦਾ ਨਹੀਂ, ਕਹਿੰਦਾ ਮੈਂ ਇੱਥੇ ਬੈਠਾ, ਖੇਡਣ ਗਿਆ ਹੋਇਆ ਗਾ, ਉੱਥੇ ਗਿਆ, ਉੱਥੇ ਗਿਆ, ਆਊਟਲੈਟ 'ਚ ਗਿਆ ਕਹਿੰਦਾ ਉੱਥੋਂ। ਮੈਂ ਕਿਹਾ ਚੱਲ ਤੂੰ ਜਾ ਆ ਚੱਲ, ਕੀ ਪਤਾ ਇਹਦੇ ਦਿਮਾਗ ਦੇ ਉੱਤੇ ਕੀ ਗੱਲਬਾਤ ਚੜੀ ਹੈ। ਮੁੰਡਾ ਵੀ ਪਰੇਸ਼ਾਨ ਕਰ ਲਿਆ ਆਪਾਂ ਤਾਂ।
ਹੋਰ ਆਪਦੇ ਪੈਰ ਸੱਚੀ ਆਪ ਹੀ ਕੁਹਾੜਾ ਮਾਰ ਲਿਆ।
ਉਹੀ ਗੱਲ ਕਹਿੰਦੇ ਹੁੰਦੇ ਨੇ, ਕਹਿੰਦੇ ਕਈ ਵਾਰੀ ਹੱਥਾਂ ਦੀਆਂ ਦਿੱਤੀਆਂ ਦੰਦਾਂ ਨਾਲ ਖੋਲਣੀਆਂ ਪੈਂਦੀਆਂ ਆਪਣੇ, ਉਹ ਹਾਲ ਹੋਇਆ ਪਿਆ।
ਉਹੀ ਤਾਂ ਹਾਲ ਹੋਇਆ ਪਿਆ, ਕੁਛ ਨਹੀਂ ਸੱਚੀ ਚੰਗਾ ਲੱਗਦਾ, ਮੈਨੂੰ ਤਾਂ ਪਾਣੀ ਦੀ ਘੁੱਟ ਨਹੀਂ ਲੰਘਦੀ ਹੈਗੀ।
ਹਾਂ, ਚਾਹ ਬਣਾ ਦਿੰਦੀ।
ਚਲੋ ਬਣਾ ਦਿੰਨੀ ਆ ਚਾਹ।
ਗੱਲ ਸੁਣੀ, ਬੈਠੀ ਤੂੰ। ਉਹਨੂੰ ਕੀ ਨਾਮ ਹੈ ਤੇਰੀ ਸਹੇਲੀ ਦਾ, ਗੁਲਾਬੋ ਕਿ ਪੰਜਾਬੋ ਕੀ ਕਹਿੰਦੇ ਹੁੰਦੇ ਨੇ, ਉਹਨੂੰ ਤੂੰ ਫੋਨ ਕਰਕੇ ਪੁੱਛ ਲੈ ਦੁਬਾਰਾ।
ਪੰਜਾਬ ਕੌਰ। ਚੱਲ ਮੈਂ ਪੁੱਛਦੀ ਆ।
ਉਹਨੂੰ ਕਹਿ ਕੋਈ ਹੱਲ ਕਰਾ ਦੇ ਸਾਡਾ ਕਹਿ।